ਲੰਘੇ ਦਿਨੀ ਸੱਜਣ ਕੁਮਾਰ ਦੇ ਉੱਤੇ ਵੱਡਾ ਫੈਸਲਾ ਆ ਗਿਆ। ਉਸ ਫੈਸਲੇ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਸੀ ਹੁਣ ਤੱਕ। ਉਹਨਾਂ ਚਰਚਾਵਾਂ ਦੇ ਵਿੱਚ ਬਹੁਤ ਕੁਝ ਵਿਚਾਰਿਆ ਜਾ ਚੁੱਕਿਆ ਕਿ ਉਹ ਉਹ ਫੈਸਲਾ ਵਾਜਬ ਸੀ, ਉਹ ਫੈਸਲਾ ਗੈਰ ਵਾਜਬ ਸੀ। ਉਮਰ ਕੈਦ ਕਰ ਦਿੱਤੀ ਗਈ, ਪਰ ਕੀ ਉਹ ਉਮਰ ਕੈਦ ਹੀ ਹੋਣੀ ਚਾਹੀਦੀ ਸੀ? ਉਹਦੇ ਵਿੱਚ ਕਈ ਸਿਆਸੀ ਟਿੱਪਣੀਆਂ ਵੀ ਆ ਚੁੱਕੀਆਂ ਨੇ, ਸੁਖਬੀਰ ਸਿੰਘ ਬਾਦਲ ਦੀ ਟਿੱਪਣੀ ਆ ਚੁੱਕੀ ਹੈ। ਇਸ ਮਸਲੇ ਨੂੰ ਗੰਭੀਰਤਾ ਦੇ ਨਾਲ ਵਿਚਾਰਨ ਦੀ ਬਹੁਤ ਜ਼ਰੂਰਤ ਹੈ। ਸੱਜਣ ਕੁਮਾਰ ਦੇ ਉੱਤੇ ਕੀ ਐਲੀਗੇਸ਼ਨਸ ਸੀ, ਸੱਜਣ ਕੁਮਾਰ ਨੇ ਕੀ ਕੀਤਾ ਔਰ ਫੈਸਲਾ ਕਿੰਨਾ ਕੁ ਢੁਕਦਾ ਆ, ਮਾਣਯੋਗ ਅਦਾਲਤ ਦੇ ਵੱਲੋਂ ਸੁਣਾਇਆ ਗਿਆ ਫੈਸਲਾ ਕਿੰਨਾ ਕੁ ਵਾਜਬ ਹੈ, ਇਹ ਗੱਲਬਾਤ ਕਰਨ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਸਰਦਾਰ ਭੁਪਿੰਦਰ ਸਿੰਘ ਸੱਜਣ ਮੌਜੂਦ ਨੇ। ਸੱਜਣ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਸਾਹਿਬ ਸਿੰਘ ਜੀ, ਤੁਹਾਨੂੰ ਤੇ ਜਿੰਨੇ ਵੀ ਸੱਜਣ ਗੱਲਬਾਤ ਸੁਣ ਰਹੇ ਨੇ ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੱਜਣ ਸਾਹਿਬ, ਲੰਘੇ ਦਿਨੀ ਇੱਕ ਵੱਡਾ ਫੈਸਲਾ ਆ ਜਾਂਦਾ ਹੈ ਸੱਜਣ ਕੁਮਾਰ ਨੂੰ ਲੈ ਕੇ। ਮਾਣਯੋਗ ਅਦਾਲਤ ਦੇ ਵੱਲੋਂ ਇਹ ਫੈਸਲਾ ਸੁਣਾ ਦਿੱਤਾ ਗਿਆ ਕਿ ਸੱਜਣ ਕੁਮਾਰ ਨੂੰ ਉਮਰ ਕੈਦ ਹੋਵੇਗੀ। ਇਹਦੇ ਵਿੱਚ ਸਭ ਤੋਂ ਪਹਿਲਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ, ਬਾਕੀ ਗੱਲਾਂ ਹੌਲੀ-ਹੌਲੀ ਜੁੜੀ ਜਾਣਗੀਆਂ। ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ?
ਇਸ ਫੈਸਲੇ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਇਹ ਦੇਖਦਾ ਜੀ, ਬੀਤੀ ਕੱਲ ਇਹ ਜਿਹੜਾ ਫੈਸਲਾ ਆਇਆ ਹੈਗਾ, ਬੀਤੀ ਕੱਲ ਫੈਸਲਾ ਆਇਆ ਇਕਤਾਲੀ ਵਰਿਆਂ ਬਾਅਦ।
ਹੂੰ ਜੀ।
ਜਦੋਂ ਨਾ ਆਪਾਂ ਇਸ ਖਬਰ ਨੂੰ ਸੁਣਾਵਾਂਗੇ ਦੋ ਤਰੀਕਿਆਂ ਦੇ ਨਾਲ ਤੇ ਸੁਣਨ ਵਾਲਿਆਂ ਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਸਹਿਜੇ ਸਮਝ ਆ ਜਾਣੀ ਹੈ ਵੀ ਗੱਲ ਕੀ ਹੈਗੀ ਆ। ਇੱਕ ਤੇ ਇਸ ਖਬਰ ਨੂੰ ਇਦਾਂ ਵੀ ਪੜ੍ਹ ਕੇ ਸੁਣਾਇਆ ਜਾ ਸਕਦਾ ਭਈ ਦੇਰ ਆਏ ਦਰੁਸਤ ਆਏ, ਭਈ ਰੱਬ ਦੇ ਘਰ ਦੇਰ ਹੈ ਅੰਧੇਰ ਨਹੀਂ, ਇਕਤਾਲੀ ਵਰਿਆਂ ਬਾਅਦ ਫੈਸਲਾ, ਆਖਰ ਆਖਰ ਸੱਜਣ ਕੁਮਾਰ ਨੂੰ ਹੋਈ ਉਮਰ ਕੈਦ।
ਹੂੰ
ਐਦਾਂ ਜਦੋਂ ਐ ਸੁਣਾਵਾਂਗੇ ਖਬਰ ਨੂੰ ਤਾਂ ਸੁਣਨ ਵਾਲਿਆਂ ਨੂੰ ਐਉਂ ਲੱਗੂਗਾ ਕਿ ਲੈ ਵੀ ਬਹੁਤ ਵਧੀਆ ਹੋ ਗਿਆ, ਇਨਸਾਫ ਮਿਲ ਗਿਆ। ਪਰ ਜੇ ਤੁਸੀਂ ਇਹਨੂੰ ਦੂਜੀ ਤਰੀਕੇ ਨਾਲ ਸੁਣਾਓਗੇ ਭਈ ਇਕਤਾਲੀ ਵਰੇ ਲੱਗ ਗਏ, ਇਕਤਾਲੀ ਵਰੇ, ਜੇ ਤੁਸੀਂ ਇਹ ਗੱਲ ਕਹੋਗੇ ਬਈ ਜਿਹੜਾ ਦੇਰ ਦੇ ਨਾਲ ਮਿਲਿਆ ਹੋਇਆ ਇਨਸਾਫ ਹੈ ਉਹਨੂੰ ਇਨਸਾਫ ਨਹੀਂ ਕਿਹਾ ਜਾਂਦਾ, ਜੋ ਤੁਸੀਂ ਇੱਦਾਂ ਆਖੋਗੇ ਫਿਰ ਗੱਲ ਦੇ ਮਾਇਨੇ ਬਦਲ ਜਾਂਦੇ ਆ।
ਹੂੰ
ਫਿਰ ਜਿਹੜੀ ਆ ਗੱਲ ਹੈਗੀ ਆ ਭਈ ਦੇਰ ਆਏ ਦਰੁਸਤ ਆਏ, ਇਹ ਦਰੁਸਤ ਵਾਲੀ ਗੱਲ ਨਹੀਂ ਹੈਗੀ। ਹੁਣ ਜਦੋਂ ਇਹ ਫੈਸਲਾ ਆਇਆ ਹੈਗਾ ਤੇ ਸਿੱਖਾਂ ਨੇ ਮੰਗ ਕੀਤੀ ਸੀਗੀ, ਜਿਹੜੇ ਪਰਿਵਾਰਕ ਮੈਂਬਰ ਵੀ ਸੀਗੇ ਉਹਨਾਂ ਨੇ ਸਾਰਿਆਂ ਨੇ ਮੰਗ ਕੀਤੀ ਸੀਗੀ ਕਿ ਸੱਜਣ ਕੁਮਾਰ ਨੂੰ ਇਸ ਕੇਸ ਦੇ ਵਿੱਚ ਸਜ਼ਾਏ ਮੌਤ ਹੋਣੀ ਚਾਹੀਦੀ ਹੈ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਜਦੋਂ ਤੁਸੀਂ ਥੋੜ੍ਹਾ ਜਿਹਾ ਪਿੱਛੇ ਜਾਓਗੇ ਤਾਂ ਇਕਤਾਲੀ ਵਰੇ ਸਾਹਿਬ ਸਿੰਘ ਜੀ ਥੋੜ੍ਹੇ ਨਹੀਂ ਹੁੰਦੇ, ਇਕਤਾਲੀ ਵਰੇ ਬਹੁਤ ਜ਼ਿਆਦਾ ਹੁੰਦੇ ਹੈ, ਚਾਰ ਚਾਰ ਦਹਾਕੇ ਬੀਤ ਜਾਂਦੇ ਆ। ਹੁਣ ਤੁਸੀਂ ਥੋੜ੍ਹਾ ਜਿਹਾ ਪਿੱਛੇ ਚੱਲ ਜਾਓ ਭਈ ਜਿਸ ਵਜ੍ਹਾ ਦੇ ਕਰਕੇ ਉਹ ਸਾਰਾ ਕੁਝ ਵਾਪਰਿਆ ਸੀਗਾ, ਬੀਤੀ ਕੱਲ੍ਹ ਦੀਆਂ ਅੱਜ ਦੀਆਂ ਤੁਸੀਂ ਅਖਬਾਰਾਂ ਪੜ੍ਹ ਲਓ ਔਰ ਬੀਤੀ ਕੱਲ੍ਹ ਵੱਖ-ਵੱਖ ਨਿਊਜ਼ ਚੈਨਲ, ਵੱਖ-ਵੱਖ ਅਦਾਰਿਆਂ ਦੇ ਉੱਪਰ, ਭਾਰਤੀ ਮੀਡੀਆ ਦੇ ਉੱਪਰ ਜਿਸ ਤਰੀਕੇ ਦੇ ਨਾਲ ਇਸ ਖਬਰ ਨੂੰ ਨਸ਼ਰ ਕੀਤਾ ਗਿਆ, ਜਿਸ ਤਰੀਕੇ ਦਾ ਇੱਕ ਨੈਰੇਟਿਵ ਸਿਰਜਿਆ ਗਿਆ, ਤੁਸੀਂ ਉਹਨੂੰ ਵੀ ਜ਼ਰੂਰ ਸਮਝੋ। ਉੱਥੇ ਇੱਕ ਇੱਦਾਂ ਦਾ ਬਿਰਤਾਂਤ ਸਿਰਜਣ ਦਾ ਯਤਨ ਕੀਤਾ ਗਿਆ ਹੈਗਾ ਕਿ ਇਸ ਵੇਲੇ ਕੇਂਦਰ ਦੇ ਵਿੱਚ ਮੋਦੀ ਦੀ ਸਰਕਾਰ ਹੈ, ਭਾਜਪਾ ਦੀ ਸਰਕਾਰ ਹੈ, ਕਾਂਗਰਸ ਦੀ ਸਰਕਾਰ ਵੇਲੇ ਉਹ ਸਾਰਾ ਕੁਝ ਵਾਪਰਿਆ ਸੀਗਾ। ਕਿਵੇਂ ਸਿੱਖਾਂ ਨੂੰ ਘਰਾਂ ਵਿੱਚੋਂ ਕੱਢ ਕੱਢ ਕੇ ਉਹਨਾਂ ਨੂੰ ਜਿਉਂਦੇ ਜੀ ਸਾੜ ਦਿੱਤਾ ਗਿਆ ਸੀਗਾ ਵੀ ਕਾਂਗਰਸ ਹੀ ਜ਼ਿੰਮੇਵਾਰ ਹੈ ਐਦਾਂ ਕਰਕੇ। ਤੋਂ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਦੀ ਅਗਵਾਈ ਦੇ ਵਿੱਚ ਸਿੱਟ ਬਣੀ ਸੀਗੀ ਜੀ, ਪੈਂਤੀ ਵਰ੍ਹਿਆਂ ਬਾਅਦ ਦੁਬਾਰਾ ਕੇਸ ਖੁੱਲੇ, ਤੋਂ ਜਿਹਦੀ ਬਦੌਲਤ ਅੱਜ ਇਹ ਦੇਰ ਆਏ ਦਰੁਸਤ ਆਏ, ਅੱਜ ਫੈਸਲਾ ਹੋ ਗਿਆ। ਤੋਂ ਇੱਦਾਂ ਦੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ। ਹੁਣ ਜਦੋਂ ਤੁਸੀਂ ਨਾ ਇਹਨੂੰ ਐਂ ਵੇਖਦੇ ਆ ਇਕਤਾਲੀ ਵਰ੍ਹੇ ਪਹਿਲਾਂ ਵਾਪਰਿਆ ਕੀ ਕੁਝ ਸੀਗਾ? ਦਰਬਾਰ ਸਾਹਿਬ ਦੇ ਉੱਪਰ ਜਦੋਂ ਹਮਲਾ ਹੁੰਦਾ ਹੈਗਾ ਤੇ ਉਸ ਵੇਲੇ ਕੀ ਭਾਜਪਾ ਦੇ ਵੱਡੇ ਆਗੂ, ਜਿਨ੍ਹਾਂ ਦੇ ਨਾਮ ਵੱਡੇ ਹੈਗੇ ਆ, ਕੀ ਉਹ ਉਹਦੇ ਵਿੱਚ ਸ਼ਮੂਲੀਅਤ ਉਹਨਾਂ ਦੀ ਨਹੀਂ ਸੀਗੀ? ਕੀ ਉਹਨਾਂ ਨੇ welcome to Indian army ਨਹੀਂ ਕਿਹਾ ਸੀਗਾ, ਜਿੱਥੋਂ ਮੁੱਢ ਵੱਜਦਾ ਇਹਨਾਂ ਸਾਰੀਆਂ ਚੀਜ਼ਾਂ ਦਾ? ਤੇ ਮੁੱਢ ਤੇ ਵੈਸੇ ਬਹੁਤ ਪਿੱਛੋਂ ਵੱਜੀ ਜਾਂਦਾ ਹੈਗਾ। ਜਦੋਂ ਸਿੱਖ ਆਪਣੀਆਂ ਹੱਕੀ ਤੇ ਵਾਜਬ ਮੰਗਾਂ ਦੇ ਵਾਸਤੇ ਸੰਘਰਸ਼ ਕਰਦੇ ਆ ਤੇ ਉਹਨਾਂ ਦੇ ਹੱਥਾਂ ਦੇ ਵਿੱਚ ਹਥਿਆਰ ਕਿਉਂ ਆ ਗਏ? ਇਹ ਇਹਨਾਂ ਨੇ ਹਕੂਮਤਾਂ ਨੇ ਉਹਨਾਂ ਨੂੰ ਮਜਬੂਰ ਕਰ ਦਿੱਤਾ ਇਸ ਕੰਮ ਦੇ ਲਈ। ਜਦੋਂ ਤੁਹਾਨੂੰ ਇਨਸਾਫ ਹੀ ਨਹੀਂ ਮਿਲੂਗਾ ਤੇ ਫਿਰ ਤੁਸੀਂ ਕਰੋਗੇ ਤੇ ਕਰੋਗੇ ਕੀ? ਉਹਨਾਂ ਨੂੰ ਆਪਾਂ ਦੋਸ਼ੀ ਕਿੱਦਾਂ ਠਹਿਰਾ ਸਕਦੇ ਹਾਂ ਜਦੋਂ ਉਹਨਾਂ ਨੂੰ ਇਨਸਾਫ ਹੀ ਨਹੀਂ? ਇਕਤਾਲੀ ਇਕਤਾਲੀ ਵਰ੍ਹੇ ਜਦੋਂ ਬੀਤ ਜਾਂਦੇ ਆ, ਉਨਤਾਲੀ ਉਨਤਾਲੀ ਵਰ੍ਹਿਆਂ ਬਾਅਦ, ਤੇ ਜਿੱਦਾਂ ਸੱਜਣ ਕੁਮਾਰ ਹੈ, ਇੱਦਾਂ ਹੀ ਜਗਦੀਸ਼ ਟਾਈਟਲਰ ਹੈ। ਜਗਦੀਸ਼ ਟਾਈਟਲਰ ਦੇ ਖਿਲਾਫ ਵੀ ਆ ਪਿਛਲੇ ਸਮੇਂ ਦੇ ਵਿੱਚ ਉਨਤਾਲੀ ਵਰ੍ਹਿਆਂ ਬਾਅਦ ਚਾਰਜ ਸ਼ੀਟ, ਜਿਹਨੂੰ ਆਪਾਂ ਚਲਾਨ ਕਹਿੰਦੇ ਆ, ਕੋਰਟ ਦੇ ਵਿੱਚ ਪੇਸ਼ ਹੋਇਆ। ਜਦੋਂ ਚਲਾਨ ਪੇਸ਼ ਹੁੰਦਾ, ਉਸ ਤੋਂ ਬਾਅਦ ਕੇਸ ਦੀ ਸੁਣਵਾਈ ਦੀ ਸ਼ੁਰੂਆਤ ਹੁੰਦੀ ਹੈ। ਪਹਿਲਾਂ ਤੇ ਉਹੀ ਕੇਸ ਚੱਲਦਾ ਹੁੰਦਾ, ਪਰ ਜਦੋਂ ਚਲਾਨ ਪੇਸ਼ ਹੁੰਦਾ ਉਸ ਤੋਂ ਬਾਅਦ। ਹੁਣ ਤੁਸੀਂ ਸੋਚ ਕੇ ਵੇਖੋ, ਚਲਾਨ ਜੇ ਉਨਤਾਲੀ ਵਰ੍ਹਿਆਂ ਬਾਅਦ ਪੇਸ਼ ਹੁੰਦਾ ਤੇ ਕਦੋਂ ਕੇਸ ਚੱਲੂਗਾ, ਕਦੋਂ ਸੁਣਵਾਈ ਹੋਊਗੀ, ਕਦੋਂ ਨੂੰ ਜਾ ਕੇ ਸਜ਼ਾ ਹੋਊਗੀ? ਤਦ ਤੱਕ ਤੇ ਉਹ ਪਹਿਲਾਂ ਮੰਤਰੀ ਸੰਤਰੀ ਵੀ ਬਣਿਆ ਰਿਹਾ, ਵਜ਼ੀਰੀਆਂ ਵੀ ਭੋਗ ਲਈਆਂ, ਤਦ ਤੱਕ ਤੇ ਜਹਾਨੋਂ ਹੀ ਰੁਖਸਤ ਹੋ ਜਾਣਾ। ਪਹਿਲਾਂ ਐਚ ਕੇ ਐਚ ਐਲ ਭਗਤ, ਉਹ ਵੀ ਐਂ ਹੀ ਰੁਖਸਤ ਹੋ ਗਿਆ। ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ ਨੇ। ਦੂਏ ਪਾਸੇ ਇਕਤਾਲੀ ਵਰ੍ਹੇ ਇੱਕ ਪਾਸੇ ਹੈ, ਦੂਸਰੇ ਪਾਸੇ ਜਿਸ ਕਾਰਨ ਦੇ ਕਰਕੇ ਇਹ ਦੰਗੇ ਲਫ਼ਜ਼ ਲਿਖਦੇ ਆ ਸਾਡੇ ਪੱਤਰਕਾਰ ਭਾਈਚਾਰਾ ਵੀ ਸਾਰਾ। ਦੰਗੇ ਹੁੰਦੇ ਨੇ ਦੋ ਫਿਰਕਿਆਂ ਦੇ ਵਿੱਚ, ਜਦੋਂ ਕਿਸੇ ਗੱਲ ਨੂੰ ਲੈ ਕੇ ਝਗੜਾ ਹੋਵੇ, ਲੜਾਈ ਹੋਵੇ, ਉਹਨੂੰ ਦੰਗੇ ਕਿਹਾ ਜਾਂਦਾ ਹੈ। ਇਹ ਦੰਗੇ ਨਹੀਂ ਸੀਗੇ, ਇਹ ਗਿਣੀ ਅਤੇ ਮਿੱਥੀ ਸਾਜ਼ਿਸ਼ ਦੇ ਤਹਿਤ ਇੱਕ ਖਾਸ ਕਮਿਊਨਿਟੀ ਦਾ ਕੀਤਾ ਗਿਆ ਕਤਲੇਆਮ ਸੀਗਾ, ਜਿਹਨੂੰ ਸਿੱਖ ਨਸਲਕੁਸ਼ੀ ਕਿਹਾ ਜਾਂਦਾ ਹੈ। ਸਿੱਖ ਨਹੀਂ ਮੰਨਦੇ ਕਿ ਉਹ ਦੰਗੇ ਹੈਗੇ ਸੀਗੇ। ਸੋ ਜਿਸ ਵਜ੍ਹਾ ਕਰਕੇ ਭਾਵ ਕਿ ਇੰਦਰਾ ਗਾਂਧੀ ਨੂੰ ਸਤਵੰਤ ਸਿੰਘ ਤੇ ਭਾਈ ਬੇਅੰਤ ਸਿੰਘ ਹੋਰਾਂ ਨੇ ਗੱਡੀ ਚਾੜਿਆ ਸੀਗਾ। ਹੁਣ ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਮਾਰਿਆ ਸੀਗਾ, ਕੀ ਉਹਨਾਂ ਨੂੰ ਸਜ਼ਾ ਸੁਣਾਉਣ ਦੇ ਵਿੱਚ ਇਕਤਾਲੀ ਵਰ੍ਹੇ ਲੱਗੇ? ਕੀ ਉਹਨਾਂ ਨੂੰ ਇਕਤਾਲੀ ਵਰ੍ਹਿਆਂ ਬਾਅਦ ਹੋਈ ਤੇ ਕੇਵਲ ਉਮਰ ਕੈਦ ਹੋਈ? ਜਦੋਂ ਤੁਸੀਂ ਆਹ ਕੰਪੈਰੀਜ਼ਨ ਕਰੋਗੇ, ਫਿਰ ਗੱਲ ਸਮਝ ਆ ਜਾਂਦੀ ਹੈ ਵੀ ਮੀਡੀਆ ਕਿਸ ਤਰੀਕੇ ਦੇ ਨਾਲ ਇਹਨੂੰ ਕਿੱਦਾਂ ਪ੍ਰਚਾਰ ਰਿਹਾ ਹੈਗਾ। ਇਹ ਇਨਸਾਫ ਨਹੀਂ ਹੈਗਾ ਜੀ। ਆਪਾਂ ਇਹਨੂੰ ਇਸ ਤਰੀਕੇ ਨਾਲ ਦੇਖਦੇ ਹਾਂ, ਇਕਤਾਲੀ ਇਹ ਇੱਕ ਬਿਲਕੁਲ ਪੱਖਪਾਤ ਵਾ ਜੀ। ਉਸ ਤੋਂ ਪਹਿਲਾਂ ਤੇ ਵੱਖ-ਵੱਖ ਸਿਆਸੀ ਪਾਰਟੀਆਂ, ਕਾਂਗਰਸ ਪਾਰਟੀ ਦੇ ਵੱਲੋਂ ਸੰਸਦ ਵੀ ਰਹਿ ਚੁੱਕਾ ਹੈ ਜੀ, ਉੱਥੇ ਵਜ਼ੀਰੀਆਂ ਵੀ ਭੋਗ ਲਈਆਂ। ਔਰ ਸੱਜਣ ਕੁਮਾਰ, ਜਿਸ ਕੇਸ ਦੇ ਵਿੱਚ ਕੱਲ੍ਹ ਉਮਰ ਕੈਦ ਦੀ ਸਜ਼ਾ ਹੋਈ ਹੈ ਸੱਜਣ ਕੁਮਾਰ ਨੂੰ, ਸਰਦਾਰ ਜਸਵੰਤ ਸਿੰਘ ਤੇ ਉਹਨਾਂ ਦੇ ਪੁੱਤਰ ਤਰੁਣਦੀਪ ਸਿੰਘ ਨੂੰ ਇੱਕ ਨਵੰਬਰ ਨੂੰ ਸਰਸਵਤੀ ਵਿਹਾਰ ਇਲਾਕਾ ਦਿੱਲੀ ਦੇ ਵਿੱਚ ਉਹਨਾਂ ਨੂੰ ਮਾਰ ਦਿੱਤਾ ਗਿਆ ਸੀਗਾ। ਜਿਸ ਭੀੜ ਨੇ ਉਹਨਾਂ ਦਾ ਕਤਲ ਕੀਤਾ ਸੀਗਾ, ਉਸ ਭੀੜ ਦੀ ਅਗਵਾਈ ਕਰਦਾ ਸੀਗਾ ਸੱਜਣ ਕੁਮਾਰ। ਜਦੋਂ ਇਹ ਸਾਰਾ ਕੁਝ ਵਾਪਰਿਆ, ਉਸ ਤੋਂ ਬਾਅਦ ਉਹਨਾਂ ਦੇ ਘਰ ਦੇ ਵਿੱਚ ਲੁੱਟ ਖਸੁੱਟ ਕੀਤੀ ਗਈ ਤੇ ਫਿਰ ਘਰ ਨੂੰ ਅੱਗ ਵੀ ਲਗਾ ਦਿੱਤੀ ਗਈ। ਇਹ ਇੱਕ ਪਰਿਵਾਰ ਦੀ ਘਟਨਾ ਨਹੀਂ ਹੈਗੀ, ਪੂਰੇ ਦਿੱਲੀ ਤੋਂ ਇਲਾਵਾ ਭਾਰਤ ਦੀਆਂ ਵੱਖ-ਵੱਖ ਸਟੇਟਾਂ, ਵੱਖ-ਵੱਖ ਇਲਾਕਿਆਂ ਦੇ ਵਿੱਚ ਇਸ ਕਿਸਮ ਦੀਆਂ ਘਟਨਾਵਾਂ ਨੂੰ ਅੰਜਾਮ ਉਹਨਾਂ ਸਮੇਂ ਦੇ ਵਿੱਚ ਦਿੱਤਾ ਗਿਆ ਸੀਗਾ। ਸੋ ਸੱਜਣ ਕੁਮਾਰ ਨੂੰ ਕੱਲ੍ਹ ਇੱਕ ਕੇਸ ਦੇ ਵਿੱਚ ਸਜ਼ਾ ਹੋਈ ਹੈ ਉਮਰ ਕੈਦ ਦੀ। ਇਸ ਤੋਂ ਪਹਿਲਾਂ ਸੱਜਣ ਕੁਮਾਰ ਦੇ ਉੱਪਰ ਤਿੰਨ ਕੇਸ ਸੀਗੇ ਜੀ। ਇੱਕ ਦੇ ਵਿੱਚ ਉਹ ਬਰੀ ਹੋ ਚੁੱਕਾ ਹੈ, ਔਰ ਜਿਹੜਾ ਦੂਸਰਾ ਕੇਸ ਹੈਗਾ ਸਨ ਮੇਰਾ ਖਿਆਲ ਦੋ ਹਜ਼ਾਰ I think ਦੋ ਹਜ਼ਾਰ ਪੰਦਰਾਂ ਜਾਂ ਅਠਾਰਾਂ ਦੀ, ਮੈਂ ਥੋੜ੍ਹਾ ਜਿਹਾ ਮੈਂ ਭੁੱਲ ਗਿਆ ਹੈਗਾ। ਸੋ ਉਦੋਂ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਪਹਿਲਾਂ ਹੋ ਚੁੱਕੀ ਹੈ। ਪੰਜ ਕਤਲਾਂ ਦਾ ਮਾਮਲਾ ਜੀ, ਪੰਜ ਕਤਲਾਂ ਦਾ ਮਾਮਲਾ, ਉਹਦੇ ਵਿੱਚ ਵੀ ਸੱਜਣ ਕੁਮਾਰ ਉਮਰ ਕੈਦ ਦੀ ਸਜ਼ਾ ਭੁਗਤ ਰਿਹਾ। ਪਹਿਲਾਂ ਤੋਂ ਦਿੱਲੀ ਦੀ ਤਿਹਾੜ ਜੇਲ੍ਹ ਦੇ ਅੰਦਰ ਬੰਦ ਹੈ ਜੀ। ਸੋ ਆਪਾਂ ਤੇ ਇਹਨੂੰ ਇਸ ਤਰੀਕੇ ਨਾਲ ਦੇਖਦੇ ਹਾਂ ਜੀ ਭਈ ਕੰਪੈਰੀਜ਼ਨ ਕਰ ਲਓ ਭਾਰਤ ਦੀਆਂ ਹੋਰ ਘੱਟ ਗਿਣਤੀ ਕੌਮਾਂ ਦੇ ਨਾਲ, ਜਦੋਂ ਉਹ ਕਿਸੇ ਨਾ ਕਿਸੇ ਵਜ੍ਹਾ ਕਰਕੇ ਉਹ ਦੱਸਦੇ ਵੀ ਹੈਗੇ ਆ ਵੀ ਆਪਾਂ ਆਹ ਕੀਤਾ, ਇਸ ਕਰਕੇ ਕੀਤਾ ਹੈਗਾ, ਤੇ ਉਹਨਾਂ ਨੂੰ ਜਦੋਂ ਸਜ਼ਾ ਸੁਣਾਈ ਜਾਂਦੀ ਹੈ ਕੁਛ ਮਹੀਨੇ ਹੀ ਕੇਵਲ ਲੱਗਦੇ ਆ। ਔਰ ਇਧਰਲੇ ਪਾਸੇ ਇਕਤਾਲੀ ਇਕਤਾਲੀ ਵਰੇ, ਉਧਰਲੇ ਪਾਸੇ ਫਾਂਸੀਆਂ, ਇਧਰਲੇ ਪਾਸੇ ਕੇਵਲ ਤੇ ਕੇਵਲ ਉਮਰ ਕੈਦ, ਔਰ ਉਸ ਤੋਂ ਪਹਿਲਾਂ ਵਜ਼ੀਰੀਆਂ ਭੋਗ ਹਟੇ ਨੇ, ਸਾਰਾ ਕੁਝ ਹੋ ਚੁੱਕਾ ਹੈਗਾ, ਉਲਟਾ ਉਹਨਾਂ ਦੀ ਪੁਸ਼ਤ ਪਨਾਹੀ ਹੁੰਦੀ ਹੈ। ਆਪਾਂ ਤੇ ਇਸ ਤਰੀਕੇ ਨਾਲ ਦੇਖਦੇ ਹਾਂ ਜੀ ਇਹਨੂੰ।
ਹੂੰ, ਬਿਲਕੁਲ। ਸੱਜਣ ਸਾਹਿਬ, ਇਹਦੇ ਨਾਲ ਨਾਲ ਮੈਂ ਇਹ ਵੀ ਤੁਹਾਡੇ ਸਾਹਮਣੇ ਗੱਲ ਰੱਖਣੀ ਚਾਹੁੰਦਾ ਕਿ ਸੁਖਬੀਰ ਸਿੰਘ ਬਾਦਲ ਦਾ ਵੀ ਇਹਦੇ ਉੱਤੇ ਇੱਕ ਬਿਆਨ ਆਇਆ। ਈਵਨ ਸੁਖਬੀਰ ਸਿੰਘ ਬਾਦਲ ਦੇ ਨਾਲ ਮਨਜਿੰਦਰ ਸਿਰਸਾ ਨੇ ਵੀ ਬਿਆਨ ਜਾਰੀ ਕੀਤਾ। ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਦੇਰ ਆਏ ਦਰੁਸਤ ਆਏ, ਕਾਫੀ ਲੰਮਾ ਸਮਾਂ ਕਹਿੰਦੇ ਕਿ ਇਹ ਕੇਸ ਏਦਾਂ ਰਿਹਾ ਤੇ ਆਖਰਕਾਰ ਇਨਸਾਫ ਮਿਲ ਗਿਆ। ਬੜਾ ਵਧੀਆ ਜੈਸਚਰ ਸੁਖਬੀਰ ਸਿੰਘ ਬਾਦਲ ਨੇ ਦਿਖਾਇਆ ਇਹਦੇ ਉੱਤੇ। ਮਨਜਿੰਦਰ ਸਿਰਸਾ ਦਾ ਵੀ ਔਨ the ਕੰਟਰੇਰੀ ਏਦਾਂ ਦਾ ਹੀ ਹੈ, ਉਹਨਾਂ ਨੇ ਵੀ ਆਪਣੀ ਸਰਕਾਰ ਦੀ ਬੜੀ ਪੁਸ਼ਤ ਪਨਾਹ ਕੀਤੀ ਔਰ ਆ ਕਿਹਾ ਕਿ ਜ਼ਰੂਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ ਦੇ ਵਿੱਚ ਆਖਰਕਾਰ ਇਹ ਫੈਸਲਾ ਹੋ ਗਿਆ।
ਹਾਂ ਹਾਂ
ਕਿਵੇਂ ਦੇਖਦੇ ਹੋ ਇਹਨਾਂ ਗੱਲਾਂ ਨੂੰ?
ਮੈਂ ਨਾ ਇਹਨਾਂ ਦੋਨਾਂ ਆਗੂਆਂ ਦੇ ਜਿਹੜੇ ਬਿਆਨ ਆ ਉਹ ਤੇ ਥੋੜ੍ਹੀ ਥੋੜ੍ਹੀ ਟਿੱਪਣੀ ਜ਼ਰੂਰ ਕਰਨੀ ਚਾਹੂੰਗਾ।
ਹੂੰ
ਪਹਿਲਾਂ ਤੇ ਆਪਾਂ ਸੁਖਬੀਰ ਬਾਦਲ ਉਹਨਾਂ ਦੇ ਉੱਪਰ ਟਿੱਪਣੀ ਕਰ ਲੈਂਦੇ ਹਾਂ, ਕਿਉਂਕਿ ਇਸ ਵੇਲੇ ਵੀ ਉਹ ਅਕਾਲੀ ਆਗੂ ਭਾਵੇਂ ਉਹ ਲਾਂਭੇ ਹੋ ਜਾਂਦੇ ਆ, ਭਾਵੇਂ ਇਸ ਵੇਲੇ ਜੋ ਵੀ ਕਸ਼ਮਕਸ਼ ਚੱਲਦੀ ਪਈ ਉਹ ਇੱਕ ਅੱਡ ਵਿਸ਼ਾ ਹੈਗਾ, ਆਪਾਂ ਉਹਦੇ ਤੇ ਲਗਾਤਾਰ ਤਕਰੀਬਨ ਗੱਲਬਾਤ ਕਰਦੇ ਹੀ ਰਹਿੰਦੇ ਹੁੰਦੇ ਆ।
ਬਿਲਕੁਲ।
ਅੱਜ ਵੀ ਸਾਰਾ ਕੁਝ ਚੱਲਦਾ ਪਿਆ ਜਿਉਂਦਾ ਤਿਉਂ। ਸੁਖਬੀਰ ਬਾਦਲ ਹੋਰਾਂ ਨੇ ਇਸ ਘਟਨਾ ਦੇ ਉੱਪਰ ਇਹ ਜਿਹੜੀ ਸਜ਼ਾ ਹੋਈ ਹੈ ਇਹ ਆਖਿਆ ਹੈਗਾ, ਉਹ ਕਹਿੰਦੇ ਕਿ ਰੱਬ ਦੇ ਘਰ ਦੇਰ ਹੈ ਅੰਧੇਰ ਨਹੀਂ। ਧਿਆਨ ਮੰਗਦੀ ਹੈ ਜੀ ਆਹ ਵਾਲੀ ਗੱਲ। ਸਾਡੇ ਬਹੁਤ ਸਾਰੇ ਸੱਜਣ ਹੋ ਸਕਦਾ ਥੱਲੇ ਜੇ ਕਮੈਂਟ ਪੜ੍ਹ ਕੇ ਵੇਖੇ ਜਾਣ ਤੇ ਸਹਿਮਤੀ ਪ੍ਰਗਟਾਉਣ, ਪਰ ਬਹੁਤ ਸਾਰੇ ਸੱਜਣ ਇਹਦੇ ਨਾਲ ਸਹਿਮਤੀ ਨਹੀਂ ਪ੍ਰਗਟਾਉਣਗੇ। ਘੱਟੋ ਘੱਟ ਮੈਂ ਇਹਦੇ ਨਾਲ ਸਹਿਮਤੀ ਨਹੀਂ ਪ੍ਰਗਟਾਉਣਾ। ਜੇ ਆਪਾਂ ਇਹ ਗੱਲ ਕਹਿੰਦੇ ਆ ਕਿ ਰੱਬ ਦੇ ਘਰ ਦੇਰ ਹੈ ਅੰਧੇਰ ਨਹੀਂ, ਐਦਾਂ ਕਹਿ ਕੇ ਆਪਾਂ ਕੀ ਸਾਬਤ ਕਰਨਾ ਚਾਹੁੰਦੇ ਆ? ਅਸੀਂ ਜਿਹੜੀਆਂ ਇੱਥੋਂ ਦਾ ਜਿਹੜਾ ਸਿਸਟਮ ਹੈਗਾ, ਇੱਥੋਂ ਦਾ ਜੁਡੀਸ਼ਰੀ ਸਿਸਟਮ ਹੈਗਾ, ਇੱਥੋਂ ਦੀਆਂ ਹਕੂਮਤਾਂ ਦੇ ਵੱਲੋਂ ਜਿਸ ਤਰੀਕੇ ਦਾ ਰਵੱਈਆ ਅਪਣਾਇਆ ਜਾਂਦਾ ਭਾਰਤ ਦੀਆਂ ਘੱਟ ਗਿਣਤੀ ਕੌਮਾਂ ਦੇ ਪ੍ਰਤੀ, ਕੀ ਫਿਰ ਉਹ ਸਾਰੇ ਕਾਸੇ ਨੂੰ ਬਰੀ ਕਰ ਦਿੱਤਾ ਜਾਵੇ ਵੀ ਰੱਬ ਦੇ ਘਰ ਦੇਰ ਵਾ, ਵੀ ਦੇਰ ਵੀ ਰੱਬ ਦੇ ਘਰ ਹੀ ਹੋਈ ਹੈ, ਅੰਧੇਰ ਨਹੀਂ ਹੈਗਾ, ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਸਜ਼ਾ ਹੋ ਗਈ। ਤਾਂ ਮੈਂ ਸੁਖਬੀਰ ਬਾਦਲ ਹੋਰਾਂ ਨੂੰ ਪੁੱਛਣਾ ਚਾਹੁੰਦਾ ਹੈ ਕਿ ਸੱਜਣ ਕੁਮਾਰ ਤੋਂ ਪਹਿਲਾਂ ਹਾਲੇ ਜਗਦੀਸ਼ ਟਾਈਟਲਰ ਬਾਕੀ ਪਿਆ ਹੈਗਾ, ਕਮਲ ਨਾਥ ਵਰਗੇ ਬਾਕੀ ਪਏ ਹੈਗੇ ਆ, ਹੋਰ ਬੜੇ ਹੈਗੇ ਆ, ਕਈ ਤੇ ਕੇਸ ਹੀ ਬੰਦ ਹੋ ਗਏ, ਕਈ ਐਫ ਆਈ ਆਰ ਦਰਜ ਹੀ ਨਹੀਂ ਹੋਈਆਂ, ਕਿੰਨੀਆਂ ਐਫ ਆਈ ਆਰ ਦਰਜ ਹੋਈਆਂ ਉਹਨਾਂ ਵਿੱਚੋਂ ਕਿੰਨੀਆਂ ਤੇ ਰੱਦ ਕਰ ਦਿੱਤੀਆਂ ਗਈਆਂ, ਉਹ ਸਾਰਾ ਕੁਝ ਵੀ ਸਾਹਮਣੇ ਹੈਗਾ ਆ। ਸੋ ਜਦੋਂ ਇੱਕ ਰੱਬ ਦੀ ਗੱਲ ਗੱਲ ਆਉਂਦੀ ਹੈ, ਦੂਸਰੇ ਪਾਸੇ ਜੁਡੀਸ਼ਰੀ ਸਿਸਟਮ ਹੈਗਾ ਔਰ ਦੂਸਰੇ ਪਾਸੇ ਨਾਲ ਦੀ ਨਾਲ ਹਕੂਮਤਾਂ ਹੈਗੀਆਂ ਨੇ ਜਿਹੜੀਆਂ ਇਸ ਗੱਲ ਦੇ ਦਾਅਵੇ ਕਰਦੀਆਂ ਨੇ ਕਿ ਜਦੋਂ ਸਾਡੀ ਸਰਕਾਰ ਬਣੂਗੀ ਤਾਂ ਅਸੀਂ ਆਪਣੇ ਦੇਸ਼ ਦੇ ਵਾਸੀਆਂ ਨੂੰ ਇਨਸਾਫ ਦਿਆਂਗੇ, ਫਿਰ ਉਹ ਸਾਰੇ ਕਾਸੇ ਦੇ ਮਾਇਨੇ ਕੀ ਰਹਿ ਜਾਂਦੇ ਆ ਜੇ ਸਾਰਾ ਕੁਝ ਉਸ ਰੱਬ ਦੇ ਸਿਰ ਦੇ ਉੱਪਰ ਹੀ ਸੁੱਟਣਾ ਹੈਗਾ? ਇਉਂ ਦੀ ਗੱਲ ਨਹੀਂ ਹੈਗੀ।
ਹੂੰ
ਜਦੋਂ ਤੇ ਆਪਣੇ ਤੇ ਗੱਲ ਆਉਂਦੀ ਹੈ, ਕਿਉਂਕਿ ਆਪ ਵੀ ਰਾਜ ਹੰਢਾਉਣੇ ਹੁੰਦੇ ਆ, ਆਪ ਵੀ ਉਹਨਾਂ ਦੇ ਨਾਲ ਭਾਈਵਾਲੀਆਂ ਰਹੀਆਂ ਨੇ, ਆਉਂਦੇ ਸਮੇਂ ਦੇ ਵਿੱਚ ਹੋ ਸਕਦਾ ਫਿਰ ਇਹਨਾਂ ਦੀਆਂ ਉਹਨਾਂ ਦੇ ਨਾਲ ਭਾਈਵਾਲੀਆਂ ਹੋ ਜਾਣ। ਸੋ ਮੈਨੂੰ ਲੱਗਦਾ ਕਿ ਇਹ ਬਿਆਨ ਕੋਈ ਬਹੁਤ ਵਾਜਬ ਨਹੀਂ ਹੈਗਾ, ਇਹ ਟਿੱਪਣੀ ਉਹਨਾਂ ਦੀ ਕੋਈ ਠੀਕ ਨਹੀਂ ਹੈਗੀ।
ਹੂੰ
ਰੱਬ ਦੇ ਉੱਪਰ ਗੱਲ ਸੁੱਟ ਕੇ ਆਪਣੇ ਆਪ ਨੂੰ ਸੁਰਖਰੂ ਹੋ ਜਾਣਾ, ਇਹ ਕੋਈ ਬਹੁਤ ਖਰੀ ਗੱਲ ਨਹੀਂ ਹੈਗੀ। ਰੱਬ ਦੇ ਘਰ ਦੇਰ ਹੈ ਅੰਧੇਰ ਨਹੀਂ। ਫਿਰ ਸੁਖਬੀਰ ਬਾਦਲ ਹੁਣੀ ਇਹ ਦੱਸਣ, ਐਚ ਐਲ ਭਗਤ, ਉਹ ਤੇ ਉਹਨੂੰ ਤੇ ਸਜ਼ਾ ਮਿਲੀ ਨਹੀਂ, ਉਹ ਤੇ ਪਹਿਲਾਂ ਹੀ ਜਹਾਨੋਂ ਕੂਚ ਕਰ ਗਿਆ, ਉਹਨੂੰ ਕਿੱਥੇ ਖਿਲਾਰ ਦਿਓ।
ਹੂੰ
ਫਿਰ ਇੱਦਾਂ ਹੀ ਹੋਰ ਬਹੁਤ ਸਾਰੇ ਲੋਕ ਹੈਗੇ ਆ ਜਿਹੜੇ ਕੂਚ ਕਰ ਗਏ। ਰੱਬ ਦੇ ਘਰ ਦੇਰ ਹੈ ਅੰਧੇਰ ਨਹੀਂ। ਇਹ ਗੱਲਾਂ ਆਮ ਲੋਕ ਜਾਂ ਜਿਨ੍ਹਾਂ ਦੀ ਰੱਬ ਦੇ ਨਾਲ ਲਿਵ ਲੱਗੀ ਹੋਈ ਹੈ ਉਹ ਤੇ ਕਰਨ, ਜਿਨ੍ਹਾਂ ਦੀ ਰੱਬ ਨਾਲ ਲਿਵ ਲੱਗੀ ਆ ਉਹ ਤੇ ਇੱਦਾਂ ਦੀਆਂ ਗੱਲਾਂ ਕਰਨ ਰੱਬ ਦੇ ਘਰ, ਕਿਉਂਕਿ ਰੱਬ ਦੇ ਲਾਗੇ ਹੈਗੇ ਆ ਉਹ। ਇਸ ਤੋਂ ਇਲਾਵਾ ਜਿਹੜੇ ਕਮਜ਼ੋਰ ਲੋਕ ਆ ਜਮਾਂ ਹੀ ਜਾਂ ਉਹ ਕਰਨ ਭਈ ਰੱਬ ਹੀ ਦੇਖੂਗਾ ਇਹਨਾਂ ਨੂੰ। ਪਰ ਜਿਹੜੇ ਇਹ ਲੋਕ ਹੈਗੇ ਆ, ਇਹ ਤੇ ਨਾ ਰੱਬ ਦੇ ਲਾਗੇ ਆ, ਇਹ ਤੇ ਰੱਬ ਦੇ ਲਾਗੇ ਜਿੱਥੇ ਆਪਾਂ ਅਕਾਲ ਤਖਤ ਸਾਹਿਬ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੇ ਆਪਣੀਆਂ ਉਂਗਲਾਂ ਦੇ ਉੱਪਰ ਨਚਾਉਣ ਡਏ ਜੇ ਇਹ ਲੋਕ, ਇਹਨਾਂ ਨੂੰ ਤੇ ਰੱਬ ਦਾ ਕੋਈ ਡਰ ਭੈ ਹੀ ਨਹੀਂ ਹੈਗਾ। ਔਰ ਦੂਸਰੇ ਪਾਸੇ ਜਮਾਂ ਹੀ ਆਪਾਂ ਇਹਨਾਂ ਨੂੰ ਕਮਜ਼ੋਰ ਵੀ ਨਹੀਂ ਕਹਿ ਸਕਦੇ, ਕਿਉਂਕਿ ਸੱਤਾ ਇਹਨਾਂ ਨੇ ਹੰਢਾਈ ਹੈ ਔਰ ਦੁਬਾਰਾ ਫਿਰ ਸੱਤਾ ਹੰਢਾਉਣ ਦੇ ਚਾਹਵਾਨ ਹੈਗੇ ਆ। ਆਪਣਾ ਚੰਮ ਤੇ ਆਪਣਾ ਕੰਮ, ਆਪਣੀ ਰਾਜਨੀਤੀ, ਆਪਣੀ ਲੀਡਰ ਜਿਹੜਾ ਜੋ ਮੈਂ ਲੀਡਰ ਹੈਗਾ ਕਿ ਉਹਨੂੰ ਬਚਾਉਣ ਦੇ ਵਾਸਤੇ ਕਿੰਨੀ ਜ਼ਿਆਦਾ ਚਾਰਾਜੋਈ ਕਰਨ ਡਏ ਜੇ, ਉਹ ਤੇ ਸਾਰਾ ਕੁਝ ਲੱਗੇ ਹੋਏ ਆ ਪਏ ਅਸੀਂ ਦੁਬਾਰਾ ਫਿਰ। ਸੋ ਇਹ ਕਮਜ਼ੋਰ ਨਹੀਂ ਹੈਗੇ, ਇਹਨਾਂ ਦੇ ਮੂੰਹ ਦੇ ਵਿੱਚੋਂ ਇਸ ਕਿਸਮ ਦੀਆਂ ਗੱਲਾਂ ਨਹੀਂ ਸ਼ੋਭਦੀਆਂ ਹੈਗੀਆਂ। ਰੱਬ ਦੇ ਘਰ ਦੇਰ ਹੈ ਅੰਧੇਰ ਨਹੀਂ। ਤੁਹਾਡਾ ਅਚਾਰ ਪਾਉਣਾ ਫਿਰ ਤੁਸੀਂ ਜਿਨ੍ਹਾਂ ਦੇ ਨਾਲ ਭਾਈਵਾਲੀਆਂ ਤੁਹਾਡੀਆਂ ਰਹੀਆਂ, ਕੀ ਆ ਫਿਰ ਉਹ ਸਾਰਾ ਕੁਝ। ਸੋ ਤੁਸੀਂ ਇਸ ਤਰੀਕੇ ਨਾਲ ਉਹਨਾਂ ਨੂੰ ਬਰੀ ਨਹੀਂ ਕਰ ਸਕਦੇ। ਇੱਕ ਟਿੱਪਣੀ ਮਨਜਿੰਦਰ ਸਿੰਘ ਸਿਰਸਾ ਉਹਨਾਂ ਤੇ ਵੀ ਕਰ ਲੈਂਦੇ ਆ। ਉਹ ਪਹਿਲਾਂ ਹੁੰਦੇ ਸੀਗੇ ਜੀ ਅਕਾਲੀ, ਹੁਣ ਹੋ ਚੁੱਕੇ ਨੇ ਭਾਜਪਾ ਦੇ ਵੱਡੇ ਆਗੂ, ਜਿਹੜੇ ਕਿ ਤੁਸੀਂ ਪਿਛਲੇ ਸਮੇਂ ਵਿੱਚ ਵੀ ਦੇਖਿਆ ਜਦੋਂ ਕਿਸਾਨੀ ਅੰਦੋਲਨ ਚੱਲਦਾ ਪਿਆ ਸੀਗਾ, ਦਿੱਲੀ ਦੀਆਂ ਬਰੂਹਾਂ ਦੇ ਉੱਪਰ ਇੱਕ ਵਰ੍ਹਾ ਜਦੋਂ ਚੱਲਿਆ, ਉਸ ਵੇਲੇ ਜਿਨ੍ਹਾਂ ਜਿਨ੍ਹਾਂ ਨੂੰ ਅਰੈਸਟ ਕੀਤਾ ਗਿਆ ਸੀਗਾ ਜਾਂ ਔਰ ਫਿਰ ਨਾ ਜੇਲ੍ਹਾਂ 'ਚੋਂ ਜਦੋਂ ਉਹਨਾਂ ਦੀਆਂ ਰਿਹਾਈਆਂ ਹੁੰਦੀਆਂ ਸੀਗੀਆਂ, ਜ਼ਮਾਨਤ ਹੁੰਦੀ ਸੀ ਕਿਸੇ ਦੀ ਜਾਂ ਜੇਲ੍ਹ 'ਚੋਂ ਕੋਈ ਬਾਹਰ ਆਉਂਦਾ ਸੀਗਾ, ਤੇ ਉਸ ਵੇਲੇ ਭਾਵੇਂ ਪੈਰਵਾਈ ਕੋਈ ਹੋਰ ਕਰਦਾ ਸੀਗਾ, ਇਹ ਫਟਾਫਟ ਨਾ ਜੇਲ੍ਹ ਦੇ ਮੂਹਰੇ ਆਪਣੀ ਗੱਡੀ ਖਿਲਾਰ ਦਿੰਦੇ ਹੁੰਦੇ ਸੀ ਜਾ ਕੇ।
ਹੂੰ
ਇਹਨਾਂ ਦੀ ਕੋਸ਼ਿਸ਼ ਇਹ ਹੁੰਦੀ ਹੁੰਦੀ ਸੀ ਕਿ ਜਿਹੜੇ ਬੰਦੇ ਜੇਲ੍ਹ ਦੇ ਵਿੱਚੋਂ ਬਾਹਰ ਨਿਕਲ ਰਹੇ ਆ, ਉਹਨਾਂ ਨੂੰ ਮੈਂ ਆਪਣੀ ਗੱਡੀ ਵਿੱਚ ਬਿਠਾ ਕੇ ਭਾਵੇਂ ਕਿਲੋਮੀਟਰ ਲੈ ਜਾਵਾਂ ਤੇ ਭਾਵੇਂ ਕੈਮਰੇ ਵਾਲੇ ਦੋ ਕੁ ਜਾਣੇ ਆ ਜਾਣ, ਉਹਨਾਂ ਨੂੰ ਪਤਾ ਲੱਗ ਜਾਵੇ ਕਿ ਇਹਨਾਂ ਦੀ ਪੈਰਵਾਈ ਮੈਂ ਕੀਤੀ ਆ ਤੇ ਜੇਲ੍ਹ ਦੇ ਬਾਹਰ ਖੜਾ ਹੋ ਕੇ ਮੈਂ ਇਹਨਾਂ ਨੂੰ ਰਿਸੀਵ ਕਰ ਰਿਹਾ। ਸੋ ਉਹਨਾਂ ਨੇ ਉਦੋਂ ਵੀ ਸਾਰਾ ਕੁਝ ਕੀਤਾ, ਭਾਜਪਾ ਦੀ ਨਜ਼ਰ ਦੇ ਵਿੱਚ ਪੂਰੇ ਪ੍ਰਵਾਨ ਚੜ੍ਹੇ ਗਏ। ਔਰ ਉਸ ਤੋਂ ਬਾਅਦ ਅੱਜ ਹੁਣ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਕੱਲ੍ਹ ਨਰਿੰਦਰ ਮੋਦੀ ਹੋਰਾਂ ਦੀ, ਪ੍ਰਧਾਨ ਮੰਤਰੀ ਹੋਰਾਂ ਦੀ ਤਾਰੀਫ ਕੀਤੀ ਆ, ਉਹ ਕਹਿੰਦੇ ਕਿ ਪੈਂਤੀ ਪੈਂਤੀ ਵਰ੍ਹੇ ਬੀਤ ਗਏ ਸੀਗੇ, ਪੈਂਤੀ ਵਰ੍ਹਿਆਂ ਬਾਅਦ ਜਦੋਂ ਦੁਬਾਰਾ ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਹੋਰਾਂ ਨੇ ਸਿੱਟ ਬਣਾਈ ਹੈ, ਉਸ ਤੋਂ ਬਾਅਦ ਫਿਰ ਕਹਿੰਦੇ ਮਾਮਲਿਆਂ ਦੇ ਵਿੱਚ ਤੇਜ਼ੀ ਆਈ ਹੈ ਤੇ ਫਿਰ ਹੁਣ ਸਾਰਾ ਇਨਸਾਫ ਇਹ ਮਿਲਿਆ ਹੈਗਾ। ਨਾਲ ਉਹਨਾਂ ਨੇ ਆਖਿਆ ਕਿ ਇੱਦਾਂ ਹੀ ਹੁਣ ਅਗਾਂਹ ਲਾਈਨ ਦੇ ਵਿੱਚ ਲੱਗੇ ਰਹਿਣ ਕਮਲਨਾਥ ਅਤੇ ਜਗਦੀਸ਼ ਟਾਈਟਲਰ।
ਹੂੰ
ਆਉਂਦੇ ਸਮੇਂ ਦੇ ਵਿੱਚ ਕਹਿੰਦੇ ਇਹ ਵੀ ਜੇਲ੍ਹ ਦੀਆਂ ਚਾਰ ਦੀਵਾਰੀਆਂ ਦੇ ਅੰਦਰ ਹੋਣਗੇ, ਐਦਾਂ ਕਰਕੇ ਇਹਨਾਂ ਨੇ ਆਖਿਆ ਜੀ। ਹੁਣ ਉਸ ਵੇਲੇ ਫਿਰ ਇਹਨਾਂ ਨੂੰ ਕੋਈ ਸਵਾਲ ਪੁੱਛ ਲਵੇ ਵੀ ਜਦੋਂ ਉਹਨਾਂ ਸਮੇਂ ਦੇ ਵਿੱਚ ਇਹ ਸਾਰਾ ਕੁਝ ਵਾਪਰਿਆ ਸੀਗਾ ਤਾਂ ਬੀਜੇਪੀ ਦੇ ਹੀ ਆਗੂ ਹੈਗੇ ਨੇ, ਜਿਸ ਵਜ੍ਹਾ ਕਰਕੇ ਉਹ ਸਾਰਾ ਕੁਝ ਵਾਪਰਿਆ ਸੀਗਾ। ਇੰਦਰਾ ਗਾਂਧੀ ਦਾ ਮੈਂ ਜ਼ਿਕਰ ਕਰ ਹਟਿਆ ਪਹਿਲਾਂ, ਉਸ ਤੋਂ ਬਾਅਦ ਹੀ ਸਾਰਾ ਕੁਝ ਵਾਪਰਿਆ ਨਾ ਜੀ। ਫਿਰ ਇਹ ਉਹਨਾਂ ਭਾਜਪਾ ਦੇ ਆਗੂਆਂ ਨੂੰ ਕਿੱਥੇ ਖਿਲਾਰਨਗੇ? ਬੀਜੇਪੀ ਦੇ ਵੱਡੇ ਕਹਿੰਦੇ ਕਹਾਉਂਦੇ ਆਗੂ ਐਲ ਕੇ ਅਡਵਾਨੀ, ਜਿਨ੍ਹਾਂ ਨੇ ਬੁੱਕ ਲਿਖੀ ਸੀ ਮਾਈ ਕੰਟਰੀ ਮਾਈ ਲਾਈਫ, ਉਹਨਾਂ ਦੀ ਲਿਖੀ ਹੋਈ ਬੁੱਕ ਹੈ ਜਿਹਦੇ ਵਿੱਚ ਉਹ ਆਪ ਇਹ ਗੱਲ ਮੰਨਦੇ ਹੈਗੇ ਕਿ ਦਰਬਾਰ ਸਾਹਿਬ ਦੇ ਉੱਪਰ ਹਮਲਾ ਕਰਨ ਵਾਸਤੇ ਇੰਦਰਾ ਗਾਂਧੀ ਕਿੱਥੇ ਕਹਿੰਦੇ ਤਿਆਰ ਸੀਗੀ ਉਹ, ਤੇ ਅਸੀਂ ਉਹ ਸਿਹਰਾ ਆਪਣੇ ਸਿਰ ਤੇ ਬੰਨ੍ਹਦੇ ਆ। ਸੋ ਉਹਨਾਂ ਨੂੰ ਤੇ ਇਹ ਲੱਗਦਾ ਕਿ ਬਹੁਤ ਚੰਗਾ ਕੰਮ ਸੀਗਾ ਜਿਹੜਾ ਕਿ ਅਸੀਂ ਹੱਲਾਸ਼ੇਰੀ ਦੇ ਕੇ ਇੰਦਰਾ ਗਾਂਧੀ ਦੇ ਕੋਲੋਂ ਕਰਵਾ ਲਿਆ। ਸੋ ਭਾਜਪਾ ਦੇ ਉਹਨਾਂ ਆਗੂਆਂ ਨੂੰ ਉਹ ਕਿੱਥੇ ਰੱਖਣਗੇ? ਆਪ ਹੁਣ ਅੱਜ ਭਾਜਪਾ ਦੇ ਆਗੂ ਹੈਗੇ ਐ, ਤੋ ਉਹਨਾਂ ਨੂੰ ਕਿੱਥੇ ਰੱਖਣਗੇ ਜਿਨ੍ਹਾਂ ਨੇ ਸੜਕਾਂ ਦੇ ਉੱਪਰ ਉਸ ਵੇਲੇ ਲਿਖਿਆ ਸੀ welcome to Indian army, ਜਿਨ੍ਹਾਂ ਨੇ ਇੰਦਰਾ ਗਾਂਧੀ ਹੋਰਾਂ ਨੂੰ ਦੁਰਗਾ ਮਾਤਾ ਦਾ ਖਿਤਾਬ ਦਿੱਤਾ, ਉਹਨਾਂ ਨੂੰ ਇਹ ਕਿੱਥੇ ਰੱਖਣਗੇ? ਇਸ ਗੱਲ ਦਾ ਵੀ ਜਵਾਬ ਆਪਣੀ ਕੌਮ ਨੂੰ ਜ਼ਰੂਰ ਦੇਣ। ਆਪਣੀ ਕੌਮ ਨੂੰ ਮੈਂ ਤਾਂ ਲਫ਼ਜ਼ ਬੋਲਿਆ ਹੈਗਾ, ਉਹ ਹੱਲੇ ਵੀ ਇਹ ਗੱਲ ਕਹਿੰਦੇ ਆ ਕਿ ਮੈਂ ਸਿੱਖਾਂ ਦਾ ਹਿਤੈਸ਼ੀ ਹਾਂ। ਨਾਲ ਉਹ ਇਹ ਗੱਲ ਕਹਿੰਦੇ ਆ ਜਦੋਂ ਪਾਰਟੀ ਛੱਡ ਕੇ ਜਾਂਦੇ ਆ ਨਾ ਜੀ, ਕੋਈ ਵੀ ਬੰਦਾ ਕਿਸੇ ਵੀ ਪਾਰਟੀ ਨੂੰ ਜੁਆਇਨ ਕਰਦਾ, ਕਹਿੰਦੇ ਅਸੀਂ ਇਸ ਕਰਕੇ ਜਾ ਰਹੇ ਹਾਂ, ਆਪਣੇ ਲੋਕਾਂ ਨੂੰ ਇੱਦਾਂ ਦੱਸਦੇ ਆ, ਉਹ ਉਹਨਾਂ ਵਿੱਚ ਭਰਮ ਪਾਉਣ ਦਾ ਯਤਨ ਕਰਦੇ ਆ, ਅਸੀਂ ਉਹਨਾਂ ਦੇ ਕੋਲੋਂ ਬਹੁਤ ਕੁਝ ਲੈ ਕੇ ਪੰਜਾਬ ਜਾਂ ਪੰਥ ਦੀ ਝੋਲੀ ਦੇ ਵਿੱਚ ਪਾਵਾਂਗੇ। ਸੋ ਮੈਂ ਇਹਨਾਂ ਨੂੰ ਸਵਾਲ ਕਰਨਾ ਚਾਹੁੰਦਾ ਹਾਂ ਵੀ ਤੁਸੀਂ ਤਾਰੀਫਾਂ ਤੇ ਕਰਦੇ ਹੋ, ਬੜੀ ਵਧੀਆ ਗੱਲ ਵਾ ਜੀ, ਤੁਸੀਂ ਜਿਹੜਾ ਬੰਦਾ ਜਿੱਥੇ ਬੈਠਾ ਹੁੰਦਾ ਉਹਨੇ ਤਾਰੀਫਾਂ ਤੇ ਕਰਨੀਆਂ ਹੀ ਆ ਨਾ ਜੀ, ਪਰ ਪੰਥ ਨੂੰ ਤੁਸੀਂ ਜਵਾਬ ਵੀ ਦਿਓ ਨਾ ਜੀ ਵੀ ਕਿਹੜੇ ਕਿਹੜੇ ਵਾਅਦੇ ਵਫਾ ਹੋਏ ਨੇ, ਜਿਹੜੇ ਵਾਅਦੇ ਉਹਨਾਂ ਨੇ ਕੀਤੇ ਸੀਗੇ ਕਿ ਬੰਦੀ ਸਿੰਘਾਂ ਦੀ ਰਿਹਾਈ ਤੇਰਾਂ ਉਹਨਾਂ ਨੇ ਤੇ ਲਿਸਟ ਬਕਾਇਦਾ ਜਾਰੀ ਕਰਤੀ ਸੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਾਰ ਸੌ ਸਾਲਾ ਪ੍ਰਕਾਸ਼, ਉਹ ਤੇ ਉਸ ਵਾਅਦੇ ਨੂੰ ਕਰਕੇ ਮੁੱਕਰ ਗਏ, ਉਹ ਵਾਅਦਾ ਵਫਾ ਨਹੀਂ ਹੋਇਆ।
ਹੂੰ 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 ਹੂੰ
ਇਹਨਾਂ ਨੇ ਉਹਨਾਂ ਨੂੰ ਕੀ ਸਵਾਲ ਕੀਤਾ? ਇਸ ਤੋਂ ਇਲਾਵਾ ਪੰਜਾਬ ਤੇ ਪੰਥ ਦੇ ਜਿਹੜੇ ਚਿਰਾਂ ਤੋਂ ਲਮਕਦੇ ਹੋਰ ਮਸਲੇ ਹੈ, ਉਹਨਾਂ ਨੂੰ ਹੱਲ ਕਰਵਾਉਣ ਦੇ ਵਾਸਤੇ ਕਿੰਨੀ ਕੁ ਜ਼ਿਆਦਾ ਚਾਰਾਜੋਈ ਕਰ ਪਾਏ ਨੇ? ਆਪਾਂ ਚਲੋ ਸਿੱਖਾਂ ਦੀ ਗੱਲ ਛੱਡ ਦਿੰਦੇ ਹਾਂ, ਪੂਰੇ ਭਾਰਤ ਦੇ ਉਪ ਇੱਕ ਤਰ੍ਹਾਂ ਜਲੂਸ ਹੀ ਲਫ਼ਜ਼ ਆਪਾਂ ਬੋਲ ਸਕਦੇ ਹਾਂ ਨਿਕਲਿਆ ਜਦੋਂ ਅਮਰੀਕਾ ਤੋਂ ਜਿਹਨਾਂ ਨੂੰ ਇੱਥੇ ਛੱਡ ਕੇ ਗਿਆ ਜਹਾਜ਼, ਜਦੋਂ ਉਹਨਾਂ ਦੇ ਹੱਥਾਂ ਵਿੱਚ ਹੱਥ ਕੜੀਆਂ, ਪੈਰਾਂ ਦੇ ਵਿੱਚ ਬੇੜੀਆਂ।
ਹੂੰ
ਹੁਣ ਮੈਂ ਲਫ਼ਜ਼ ਬੋਲੂੰਗਾ, ਸਿੱਖਾਂ ਦੀ ਆਪਾਂ ਜੇ ਗੱਲ ਛੱਡ ਦਿੰਦੇ ਹਾਂ, ਸਿਰਾਂ ਦੇ ਉੱਪਰ ਪੱਗਾਂ ਵੀ ਨਹੀਂ ਸੀ ਜਦੋਂ ਇਸ ਤਰੀਕੇ ਨਾਲ ਦੁਨੀਆ ਨੇ ਦੇਖਿਆ ਜੀ। ਹੁਣ ਜੇ ਆਪਾਂ ਆਲ ਓਵਰ, ਕਿਉਂਕਿ ਇਕੱਲੇ ਪੰਜਾਬ ਦੇ ਨਹੀਂ ਸੀਗੇ, ਇਕੱਲੇ ਸਿੱਖ ਨਹੀਂ ਸੀਗੇ ਉਹਨਾਂ ਵਿੱਚ, ਉਹਦੇ ਵਿੱਚ ਗੁਜਰਾਤ ਦੇ ਵੀ ਸੀਗੇ, ਉਹਦੇ ਵਿੱਚ ਹਰਿਆਣੇ ਦੇ ਵੀ ਸੀਗੇ, ਉਹਦੇ ਵਿੱਚ ਯੂਪੀ ਦੇ ਤੇ ਹੋਰ ਵੱਖ-ਵੱਖ ਸੂਬਿਆਂ ਦੇ ਵੀ ਲੋਕ ਸੀਗੇ। ਇਸ ਤਰੀਕੇ ਨਾਲ ਲੈ ਕੇ ਆਏ ਆ। ਕੀ ਮਨਜਿੰਦਰ ਸਿੰਘ ਸਿਰਸੇ ਹੋਰਾਂ ਨੇ ਉਹਨਾਂ ਨੂੰ ਆਖਿਆ ਇਹ ਐਦਾਂ ਮੋਦੀ ਹੋਰਾਂ ਨੂੰ ਕਿ ਤੁਸੀਂ ਹੁਣ ਪਿੱਛੇ ਜਿਹੇ ਬਾਹਰ ਦੌਰਾ ਕਰਕੇ ਆਏ ਹੋ, ਤੁਸੀਂ ਉੱਥੇ ਡੋਨਾਲਡ ਟਰੰਪ ਨੂੰ ਵੀ ਮਿਲੇ ਜੋ, ਵੀ ਤੁਸੀਂ ਉੱਥੇ ਕੀ ਇਹ ਮੁੱਦਾ ਚੁੱਕਿਆ, ਕੀ ਤੁਸੀਂ ਉਹਨਾਂ ਨੂੰ ਕਟਹਿਰੇ ਵਿੱਚ ਖਿਲਾਰਦੇ ਹੋ ਜਾਂ ਤੁਸੀਂ ਆਪਣੀ ਹੀ ਕੌਮ ਨੂੰ ਇਹ ਦਰਸਾਉਣ ਦਾ ਯਤਨ ਕਰਦੇ ਹੁੰਦੇ ਹੋ ਕਿ ਪਰ ਮੋਦੀ ਸਾਹਿਬ ਬਹੁਤ ਵਧੀਆ ਹੈਗੇ ਆ, ਉਹਨਾਂ ਦੇ ਕਾਰਜਕਾਲ ਦੇ ਦੌਰਾਨ ਆਹ ਦੇਖੋ ਐਡੇ ਐਡੇ ਕਹਿੰਦੇ ਕਹਾਉਂਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾਵਾਂ ਹੋ ਰਹੀਆਂ ਨੇ, ਇਕਤਾਲੀ ਇਕਤਾਲੀ ਵਰ੍ਹੇ ਬੀਤ ਜਾਂਦੇ ਹੈਗੇ ਆ। ਕੀ ਇਸ ਗੱਲ ਦਾ ਕੋਈ ਉਹ ਜਵਾਬ ਦੇਣਗੇ?
ਹੂੰ
ਪੰਜਾਬ ਤੇ ਪੰਥ ਦੀਆਂ ਚਿਰਾਂ ਤੋਂ ਲਮਕਦੀਆਂ ਮੰਗਾਂ ਉਹ ਜਦੋਂ ਪੂਰੀਆਂ ਨਹੀਂ ਹੁੰਦੀਆਂ ਤਾਂ ਕੀ ਉਹਦਾ ਇਨਸਾਫ ਦੇਣਗੇ? ਆਹ ਤਾਂ ਵੈਸੇ ਨਾ ਜੀ ਇਹ ਤੇ ਕਾਨੂੰਨ ਦੇ ਮੁਤਾਬਕ ਭਾਵੇਂ ਕੋਈ ਪਾਰਟੀ ਹੋਵੇ ਭਾਵੇਂ ਕੋਈ ਪਾਰਟੀ ਨਾ ਹੋਵੇ, ਇਹਦੇ ਵਿੱਚ ਕਾਹਦਾ ਕਿਸੇ ਦੀ ਉਸਤਤ ਹੈਗੀ ਆ, ਕਾਹਦੀ ਉਸਤਤ ਹੈਗੀ ਇਹਦੇ ਵਿੱਚ? ਇਹ ਤਾਂ ਜੁਡੀਸ਼ਰੀ ਸਿਸਟਮ ਹੀ ਤੁਹਾਡਾ ਇਵੇਂ ਦਾ ਹੋਣਾ ਚਾਹੀਦਾ ਕਿ ਉੱਥੇ ਕੋਈ ਸਿਆਸੀ ਪਾਰਟੀ ਦਾ ਰੌਲਾ ਹੋਣਾ ਹੀ ਨਹੀਂ ਚਾਹੀਦਾ। ਪ੍ਰਧਾਨ ਮੰਤਰੀ ਜਿਹੜੀ ਮਰਜ਼ੀ ਸਿਆਸੀ ਪਾਰਟੀ ਨਾਲ ਸੰਬੰਧਿਤ ਕਿਉਂ ਨਾ ਹੋਵੇ, ਜੋ ਮਰਜ਼ੀ ਹੋਵੇ। ਇਹਦਾ ਮਤਲਬ ਜਦੋਂ ਕਦੀ ਕਾਂਗਰਸ ਦੀਆਂ ਸਰਕਾਰਾਂ ਰਹੀਆਂ ਨੇ ਉਸ ਵੇਲੇ ਬੀਜੇਪੀ ਪਾਵਰਫੁੱਲ ਨਹੀਂ ਸੀਗੀ, ਉਸ ਵੇਲੇ ਵਿਰੋਧੀ ਧਿਰ ਵੀ ਬਹੁਤ ਕੁਝ ਕਰਵਾ ਸਕਦੀ ਹੁੰਦੀ ਹੈ। ਸੋ ਆ ਜਾ ਕੇ ਮੁੱਕ ਦੀ ਗੱਲ ਹੈਗੀ ਆ ਕਿ ਇਹ ਕੰਮ ਉਹਨਾਂ ਦੇ ਕਰਨੇ ਬਣਦੇ ਹੀ ਹੈਗੇ ਨੇ, ਜਿਹੜੇ ਕੰਮ ਉਹਨਾਂ ਦੇ ਕਰਨੇ ਬਣਦੇ ਆ, ਜਿਸ ਕੰਮ ਦੇ ਲਈ ਲੋਕੀ ਉਹਨਾਂ ਨੂੰ ਵੋਟਾਂ ਪਾ ਕੇ ਚੁਣਦੇ ਆ, ਜਿਸ ਕੰਮ ਦੇ ਲਈ ਅਦਾਲਤਾਂ ਬਣੀਆਂ ਹੋਈਆਂ ਨੇ, ਉਹੀ ਕੰਮ ਜਦੋਂ ਉਹ ਕਰਦੇ ਆ ਇਮਾਨਦਾਰੀ ਦੇ ਨਾਲ। ਜੇ ਹਾਲਾਂਕਿ ਇਹਦੇ ਵਿੱਚ ਕਾਹਦੀ ਇਮਾਨਦਾਰੀ ਹੈਗੀ ਆ, ਮਾੜਾ ਮੋਟਾ ਜੋ ਵੀ ਕਰਦੇ ਹੈਗੇ ਆ ਉਹਦੇ ਲਈ ਉਹਨਾਂ ਦੇ ਉਚੇਚੇ ਤੌਰ ਦੇ ਉੱਪਰ ਧੰਨਵਾਦ ਕਰਨੇ ਤਾਂ ਕਿਸੇ ਵੀ ਤਰੀਕੇ ਦੇ ਨਾਲ ਵਾਜਬ ਨਹੀਂ ਨਾ ਹੁੰਦੇ। ਹੁਣ ਮੇਰਾ ਕੰਮ ਜੇ ਮੰਨ ਲਓ ਪੱਤਰਕਾਰੀ ਹੈ, ਤੁਹਾਡਾ ਕੰਮ ਕਰਨਾ ਪੱਤਰਕਾਰੀ ਹੈ, ਤੁਹਾਡਾ ਕੰਮ ਹੈਗਾ ਸਵਾਲ ਕਰਨਾ। ਹੁਣ ਅੱਜ ਤੁਸੀਂ ਮੇਰੇ ਨਾਲ ਸਵਾਲ ਜਵਾਬ ਆਪਾਂ ਕਰ ਰਹੇ ਹਾਂ, ਹੁਣ ਜੇ ਮੈਂ ਆਖਾਂ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਮੈਨੂੰ ਆਹ ਵਾਲਾ ਸਵਾਲ ਕੀਤਾ, ਇਹ 'ਚ ਧੰਨਵਾਦ ਵਾਲੀ ਕਾਹਦੀ ਗੱਲ ਹੋ ਗਈ ਜੀ? ਇਹ ਤੇ ਅਗਲੇ ਦਾ ਕੰਮ ਆ। ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਇੰਟਰਵਿਊ ਕੀਤੀ ਫਲਾਣੇ ਦੇ ਨਾਲ, ਇਹ ਕੀ ਗੱਲ ਹੋ ਗਈ ਨਾ ਜੀ? ਤੁਸੀਂ ਕਿਸੇ ਦੇ ਕੋਲੋਂ ਸਾਈਨ ਕਰਵਾਉਣ ਜਾਂਦੇ ਹੋ, ਲੰਬੜਦਾਰ ਦੇ ਕੋਲ ਕਿਸੇ ਪਿੰਡ ਦੇ, ਉਹਦੀ ਜ਼ਿੰਮੇਵਾਰੀ ਹੈ, ਉਹਨੇ ਸਾਈਨ ਕਰਕੇ ਦੇਣੇ ਆ ਵਾਜਬ ਗੱਲ ਦੇ ਉੱਪਰ। ਹੁਣ ਜਦੋਂ ਸਾਈਨ ਕਰਵਾਉਣ ਤੋਂ ਬਾਅਦ ਧੰਨਵਾਦ ਕਾਹਦਾ ਇਹਦੇ ਵਿੱਚ? ਸੋ ਇਹਦੇ ਵਿੱਚ ਧੰਨਵਾਦ ਵਾਲੀ ਗੱਲ ਕੋਈ ਨਹੀਂ ਹੈਗੀ। ਧੰਨਵਾਦ ਤੇ ਤਾਂ ਹੋਵੇ ਨਾ ਜੀ ਜੇ ਮਾੜਾ ਮੋਟਾ ਕਰਨਾ ਵੀ ਹੋਵੇ ਵੀ ਜੋ ਸਿੱਖਾਂ ਦੀ ਡਿਮਾਂਡ ਸੀਗੀ, ਜੋ ਪਰਿਵਾਰਾਂ ਦੀ ਡਿਮਾਂਡ ਸੀਗੀ, ਜਿਸ ਤਰੀਕੇ ਦੇ ਨਾਲ ਉਹਨਾਂ ਸਮਿਆਂ ਦੇ ਵਿੱਚ ਦਿੱਲੀ ਦੀਆਂ ਸੜਕਾਂ ਦੇ ਉੱਪਰ ਸਿੱਖਾਂ ਦੇ ਗਲਾਂ 'ਚ ਜਿਉਂਦੇ ਜੀ ਟਾਇਰ ਪਾ ਕੇ ਸਾੜਿਆ ਗਿਆ ਔਰ ਲਲਕਾਰੇ ਮਾਰੇ ਗਏ, ਹੱਸਿਆ ਗਿਆ, ਮਜ਼ਾਕ ਉਡਾਇਆ ਗਿਆ ਕਿ ਦੇਖੋ ਸਿੱਖੜਾ ਡਾਂਸ ਕਰ ਰਹਾ ਹੈ। ਕੀ ਕੁਝ ਉਹਨਾਂ ਸਮੇਂ ਦੇ ਵਿੱਚ ਨਹੀਂ ਸੀ ਵਾਪਰਿਆ। ਉਮਰ ਕੈਦ ਦੀ ਸਜ਼ਾ ਹੋਈ ਆ ਜੀ, ਉਹ ਤੋਂ ਪਹਿਲਾਂ ਵਜ਼ੀਰੀਆਂ ਭੋਗ ਕੇ ਗਿਆ। ਧੰਨਵਾਦ ਪਤਾ ਨਹੀਂ ਕਾਹਦੇ ਕੀਤੇ ਜਾ ਰਹੇ ਆ, ਮੈਂ ਤੇ ਹੈਰਾਨ ਆ ਜੀ।
ਬਿਲਕੁਲ, ਇਹ ਸਿਚੁਏਸ਼ਨ ਫਿਲਹਾਲ ਬਣੀ ਹੋਈ ਹੈ, ਇਸ ਨੂੰ ਕਿਸ ਤਰ੍ਹਾਂ ਦੇਖਣਾ ਹੈ, ਕਿਹੜੇ ਨਜ਼ਰੀਏ ਨਾਲ ਦੇਖਣਾ, ਉਹ ਜਨਤਾ ਦੇ ਮੁਨੱਸਰ ਹੈ। ਹਾਲਾਂਕਿ ਭਾਈ ਸੱਜਣ ਨੇ ਜ਼ਰੂਰ ਇੱਕ ਜਿਹੜਾ ਨੈਰੇਟਿਵ ਹੈ ਉਹ ਸਾਹਮਣੇ ਰੱਖਿਆ, ਇਹ ਆਪਣੀ ਵਿਚਾਰ ਜਿਹੜੇ ਨੇ ਉਹ ਸਾਹਮਣੇ ਰੱਖਿਆ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ?
ਹਾਂਜੀ, ਇੱਕ ਨਾ ਜੀ, ਹਾਂ ਆਉਂਦਾ ਸਮਾਂ ਵੀ ਲੈ ਕੇ ਆਉਂਗਾ। ਇੱਕ ਨਾ ਹੋਰ ਜ਼ਰੂਰ ਜਿਹੜਾ ਸਾਡੇ ਵਾਲਾ ਭਾਈਚਾਰਾ ਹੈਗਾ, ਮੈਂ ਥੋੜ੍ਹਾ ਜਿਹਾ ਉਹਨਾਂ ਬਾਰੇ ਵੀ ਜ਼ਰੂਰ ਗੱਲ ਕਰਨੀ ਚਾਹੂੰਗਾ।
ਹੂੰ ਜੀ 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 ਜੀ
ਦੇਖੋ ਮੇਰੇ ਵਾਲੇ ਭਾਈਚਾਰੇ ਵਾਲੇ ਹੈਗੇ ਆ, ਤੁਸੀਂ ਸੋਚ ਕੇ ਵੇਖੋ ਜਦੋਂ ਉਹ ਖਬਰਾਂ ਲਿਖਦੇ ਨੇ ਜਾਂ ਖਬਰਾਂ ਪੜ੍ਹ ਕੇ ਸੁਣਾਉਂਦੇ ਆ, ਤਾਂ ਤੁਸੀਂ ਅੱਜ ਦੀਆਂ ਅਖਬਾਰਾਂ ਪੜ੍ਹ ਲਓ ਤੇ ਤੁਸੀਂ ਬੀਤੀ ਕੱਲ੍ਹ ਵੱਡੇ ਕਹਿੰਦੇ ਕਹਾਉਂਦੇ ਨਾਮ ਨਹੀਂ ਕਿਸੇ ਦਾ ਲੈਣਾ ਮੈਂ, ਚਲੋ ਉਹਨਾਂ ਨੇ ਨਾ ਜਦੋਂ ਉਸ ਇਸ ਖਬਰ ਨੂੰ ਲਿਖਿਆ ਆ ਤੇ ਖਬਰ ਨੂੰ ਇਸ ਤਰੀਕੇ ਨਾਲ ਲਿਖਿਆ ਹੈਗਾ ਆ। ਹਾਲਾਂਕਿ ਕੱਲ੍ਹ ਨਾ ਸੱਜਣ ਕੁਮਾਰ ਨੇ ਇੱਕ ਹੋਰ ਗੱਲ ਵਿੱਚ ਹੀ ਰਹਿ ਗਈ ਆ, ਸੱਜਣ ਕੁਮਾਰ ਨੇ ਕੋਰਟ ਨੂੰ ਕਿਹਾ ਸੀਗਾ ਕਿ ਮੇਰੀ ਉਮਰ ਅੱਸੀਆਂ ਕੁ ਵਰ੍ਹਿਆਂ ਦੀ ਹੋ ਗਈ ਆ ਵੀ ਮੈਨੂੰ ਮੁਆਫ ਕਰ ਦਿੱਤਾ ਜਾਵੇ। ਹੁਣ ਯਾਦ ਭੁੱਲ ਗਿਆ ਹੋਊਗਾ ਕਿ ਉਸ ਵੇਲੇ ਅੱਸੀ ਅੱਸੀ ਉਮਰ ਦੇ ਬਜ਼ੁਰਗ ਜਿਹੜੇ ਸੀਗੇ ਉਹਨਾਂ ਦੇ ਵੀ ਗਲਾਂ 'ਚ ਟਾਇਰ ਪਾ ਪਾ ਕੇ ਜਿਉਂਦਿਆਂ ਸਾੜ ਦਿੱਤਾ ਗਿਆ। ਕਿੰਨਾ ਉਹ ਵੀ ਕਿੰਨਾ ਕੁਰਲਾਏ ਹੋਣਗੇ ਨਾ ਜੀ, ਉਹਨਾਂ ਦੇ ਬੱਚੇ ਬੀਬੀਆਂ ਦੇ ਸਾਹਮਣੇ ਕੀ ਕੁਝ ਨਹੀਂ ਸੀ ਉਹਨਾਂ ਸਮੇਂ ਦੇ ਵਿੱਚ ਵਾਪਰਿਆ। ਹੁਣ ਚੇਤੇ ਤੇ ਮਾੜਾ ਮੋਟਾ ਆਉਂਦਾ ਹੀ ਹੋਊਗਾ, ਚਲੋ ਹੁਣ ਭਾਵੇਂ ਇਕਤਾਲੀ ਵਰ੍ਹੇ ਬੀਤ ਗਏ ਆ, ਭਾਵੇਂ ਆਪਾਂ ਇਹਨੂੰ ਇਨਸਾਫ ਨਹੀਂ ਵੀ ਬਾਹਲਾ ਕਹਿੰਦੇ ਹੈਗੇ ਵੀ ਇਨਸਾਫ ਵਾਲੀ, ਪਰ ਫਿਰ ਵੀ ਦੁਨੀਆ ਦੇ ਵਿੱਚ ਇੱਕ ਸੁਨੇਹਾ ਤੇ ਗਿਆ ਨਾ ਜੀ ਵੀ ਭਾਰਤ ਦੀਆਂ ਇਹਨਾਂ ਅਦਾਲਤਾਂ ਦੇ ਵਿੱਚ ਹੀ ਇਹਨਾਂ ਨੂੰ ਸਜ਼ਾਵਾਂ ਹੋ ਰਹੀਆਂ, ਤੋ ਜੇਲ੍ਹ ਦੇ ਵਿੱਚ ਬੈਠ ਕੇ ਉਹ ਦਿਨ ਚੇਤੇ ਤੇ ਆਉਂਦੇ ਹੀ ਹੋਣਗੇ ਨਾ ਜੀ।
ਹੂੰ
ਹੁਣ ਦੂਸਰੇ ਪਾਸੇ ਜਿਨ੍ਹਾਂ ਨੂੰ ਇਹ ਕਿਹਾ ਜਾਂਦਾ ਹੈਗਾ ਕਿ ਇਹ ਅੱਤਵਾਦੀ ਆ, ਇੱਥੋਂ ਦਾ ਸਿਸਟਮ ਕਹਿੰਦਾ ਜਿਹਨਾਂ ਨੂੰ, ਉਹ ਤੇ ਕਹਿੰਦੇ ਆ ਵੀ ਅਸੀਂ ਆਹ ਕੁਝ ਕੀਤਾ ਇਸ ਕਰਕੇ ਕੀਤਾ, ਉਹ ਤੇ ਦੱਸਦੇ ਵੀ ਹੈਗੇ ਆ। ਹੁਣ ਜਾਂ ਤੇ ਪ੍ਰਾਊਡ ਕਰਨ ਹੈ ਨਾ ਵੀ ਅਸੀਂ ਜੋ ਕੀਤਾ ਸੀਗਾ ਖਰਾ ਕੀਤਾ ਸੀਗਾ, ਇੱਦਾਂ ਕਹਿਣ ਤੇ ਸਹੀ ਹੈ ਨਾ। ਜਦੋਂ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹਾਂ, ਜਦੋਂ ਆਪਾਂ ਇੱਕ ਕੰਪੈਰੀਜ਼ਨ ਕਰਦੇ ਹਾਂ ਨਾ ਜੀ, ਤੇ ਕੰਪੈਰੀਜ਼ਨ ਇਹ ਦੱਸਦਾ ਹੈਗਾ ਵੀ ਇੱਕ ਪਾਸੇ ਉਹ ਲੋਕ ਹੈਗੇ ਆ ਜਿਹਨਾਂ ਨੂੰ ਇਹ ਕਹਿੰਦੇ ਵੀ ਇਹ ਅੱਤਵਾਦੀ ਹੈਗੇ ਆ, ਜਿਹਨਾਂ ਨੂੰ ਉਹ ਤੇ ਮੰਨਦੇ ਆ, ਉਹ ਕਹਿੰਦੇ ਵੀ ਅਸੀਂ ਆਹ ਸਾਰਾ ਕੁਝ ਕੀਤਾ। ਹੁਣ ਜਾਂ ਤੇ ਫਿਰ ਸੱਜਣ ਕੁਮਾਰ ਵੀ ਇਸ ਗੱਲ ਨੂੰ ਮੰਨੇ, ਜਾਂ ਤਾਂ ਇਹ ਵੀ ਲੋਕ ਕਹਿਣ ਕਿ ਹਾਂ ਵੀ ਅਸੀਂ ਜੋ ਕੁਝ ਕੀਤਾ ਸੀਗਾ ਬਿਲਕੁਲ ਠੀਕ ਕੀਤਾ ਸੀਗਾ, ਸਾਡੇ ਕੋਲੋਂ ਕੁਝ ਵੀ ਗਲਤ ਨਹੀਂ ਹੋਇਆ ਹੈਗਾ, ਜਾਂ ਫਿਰ ਦੁਨੀਆ ਨੂੰ ਉਹ ਸੁਨੇਹਾ ਦੇ ਕੇ ਜਾਣ ਘੱਟੋ ਘੱਟ ਇਸ ਗੱਲ ਦਾ, ਉਹ ਕਹਿਣ ਇਹ ਗੱਲ ਕਿ ਉਸ ਵੇਲੇ ਅਸੀਂ ਭੂਤਰ ਭੂਤਰ ਕੇ ਹਕੂਮਤਾਂ ਦੇ ਢਹੇ ਚੜ੍ਹ ਕੇ, ਵੱਖ-ਵੱਖ ਸਿਆਸੀ ਪਾਰਟੀਆਂ ਦੇ ਢਹੇ ਚੜ੍ਹ ਕੇ ਅਸੀਂ ਆਹ ਸਾਰਾ ਕੁਝ ਕਰ ਬੈਠੇ ਹਾਂ, ਪਰ ਅੰਤ ਨੂੰ ਨਤੀਜਾ ਮਾੜਾ ਹੀ ਨਿਕਲਦਾ ਹੁੰਦਾ। ਅੱਜ ਇਸ ਉਮਰ ਦੇ ਵਿੱਚ ਜੇਲ੍ਹ ਦੀ ਚਾਰ ਦੀਵਾਰੀ ਦੇ ਅੰਦਰ। ਅੱਛਾ, ਜਿਹੜੀ ਮੈਂ ਗੱਲ ਕਰਨ ਲੱਗਾ ਸੀਗਾ ਬਈ ਜਿਹੜਾ ਸਾਡੇ ਵਾਲਾ ਭਾਈਚਾਰਾ ਹੈਗਾ ਉਹ ਇਸ ਗੱਲ ਨੂੰ ਇੱਦਾਂ ਲਿਖ ਰਹੇ ਆ, ਕਹਿੰਦੇ ਕਿ ਸੱਜਣ ਕੁਮਾਰ ਦਾ ਜਦੋਂ ਜ਼ਿਕਰ ਕਰਦੇ ਆ, ਖਬਰ ਜਦੋਂ ਲਿਖਦੇ ਆ, ਉਨਹੇ ਉਨਹੇ ਉਮਰ ਕੈਦ ਕੀ ਸਜ਼ਾ ਸੁਣਾਈ ਗਈ। ਉਹਨੇ ਕਿਉਂ ਬਈ, ਉਹਨੂੰ ਕਿਉਂ ਨਹੀਂ, ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਮਤਲਬ ਰਿਸਪੈਕਟ ਕੀਤੀ ਜਾ ਰਹੀ ਹੈ, ਪੂਰਾ ਸਤਿਕਾਰ। ਜਿੱਦਾਂ ਕਾਂਗਰਸ ਪਾਰਟੀ ਵੱਲੋਂ ਜੇ ਸੀਗਾ ਉਹ, ਤੇ ਕਾਂਗਰਸ ਨੇ ਜਿੱਦਾਂ ਰਿਸਪੈਕਟ ਦਿੱਤੀ, ਜਿੱਦਾਂ ਸਤਿਕਾਰ ਦਿੱਤਾ, ਸਤਿਕਾਰ ਦੇ ਵਜੋਂ ਟਿਕਟਾਂ ਦਿੱਤੀਆਂ ਨਾ ਜੀ, ਉਹਨਾਂ ਨੂੰ ਚੰਗਾ ਹੀ ਲੱਗਦਾ ਹੋਊਗਾ, ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਨਾ ਜੀ ਉਹਨਾਂ ਸਮਿਆਂ ਦੇ ਵਿੱਚ। ਸੋ ਜਿੱਦਾਂ ਉਹਨਾਂ ਨੇ ਟਿਕਟਾਂ ਦੇ ਕੇ ਸਤਿਕਾਰ ਦਿੱਤਾ ਔਰ ਜਿਤਾਇਆ, ਇੱਦਾਂ ਹੀ ਸਾਡੇ ਵਾਲਾ ਭਾਈਚਾਰਾ ਉਹਨਾਂ ਦੀਆਂ ਖਬਰਾਂ ਬੜੇ ਮਾਣ ਦੇ ਨਾਲ, ਬੜੀ ਰਿਸਪੈਕਟ ਦੇ ਨਾਲ ਸੁਣਾ ਰਿਹਾ ਹੈਗਾ, ਉਨਹੇ ਉਮਰ ਕੈਦ ਕੀ ਸਜ਼ਾ ਹੋਈ ਹੈ। ਔਰ ਜਦੋਂ ਇਹੀ ਸਾਡੇ ਵਾਲਾ ਭਾਈਚਾਰਾ, ਜਿਹੜੇ ਲੋਕ ਆਪਣੇ ਹੱਕਾਂ ਹਕੂਕਾਂ ਦੀ ਖਾਤਰ ਸੰਘਰਸ਼ ਕਰਦੇ ਆ, ਜਦੋਂ ਉਹ ਕਿਸੇ ਕੇਸ ਦੇ ਵਿੱਚ ਹੱਲੇ ਫੜੇ ਜਾਂਦੇ ਆ, ਕੇਵਲ ਹੱਲੇ ਪੁਲਿਸ ਨੇ, ਹੱਲੇ ਕਿਸੇ ਅਦਾਲਤ ਵਿੱਚ ਕੋਈ ਕੇਸ ਨਹੀਂ ਚੱਲਿਆ ਹੈਗਾ, ਬਾਅਦ ਚ ਭਾਵੇਂ ਉਹ ਅਦਾਲਤ ਵਿੱਚ ਬਰੀ ਹੀ ਕਿਉਂ ਨਾ ਹੋ ਜਾਣ, ਉਹ ਬਾਅਦ ਦੀ ਗੱਲ ਹੈਗੀ ਆ, ਪਰ ਜਦੋਂ ਉਹ ਖਬਰ ਲਿਖਦੇ ਆ ਉਸ ਵੇਲੇ ਭਲਾ ਕੀ ਲਿਖਦੇ ਆ, ਚਾਰ ਅੱਤਵਾਦੀ ਫਲਾਨੀ ਜਗ੍ਹਾ ਤੋਂ ਗ੍ਰਿਫਤਾਰ। ਉਸ ਵੇਲੇ ਉਹਨਾਂ ਬਾਰੇ ਰਿਸਪੈਕਟ, ਫਿਰ ਜਾਂ ਤੇ ਉਹਨਾਂ ਦੀ ਵੀ ਰਿਸਪੈਕਟ ਕਰਿਆ ਕਰੋ। ਉਸ ਵੇਲੇ ਉਹ ਅੱਤਵਾਦੀ ਹੁੰਦੇ ਆ, ਇੱਥੇ ਅਦਾਲਤ ਨੇ ਸਜ਼ਾ ਵੀ ਸੁਣਾਤੀ ਹੈ, ਤਦ ਵੀ ਉਨਹੇ, ਉਨਕੋ, ਉਨਕੋ ਕਿਉਂ ਜੀ, ਉਸ ਨੂੰ ਕਿਉਂ ਨਹੀਂ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਇਹ ਵੀ ਬੜਾ ਧਿਆਨ ਮੰਗਦੀਆਂ ਨੇ। ਅਕਸਰ ਮੈਂ ਇਹ ਗੱਲ ਕਹਿੰਦਾ ਹੁੰਦਾ ਕਿ ਸਾਡੇ ਵਰਗੇ ਪੱਤਰਕਾਰ, ਸਾਡੇ ਵਰਗੇ ਵਿਸ਼ਲੇਸ਼ਕ ਜਦੋਂ ਕੈਮਰਿਆਂ ਦੇ ਮੂਹਰੇ ਬੈਠ ਬੈਠ ਕੇ ਗੱਲਾਂ ਕਰਦੇ ਆ, ਤੇ ਮੈਂ ਆਮ ਲੋਕਾਂ ਨੂੰ ਅਕਸਰ ਇਹ ਗੱਲ ਕਹਿੰਦਾ ਹੁੰਦਾ ਕਿ ਜਿੱਦਾਂ ਖਬਰਾਂ ਸੁਣਾਉਣ ਦਾ, ਜਿੱਦਾਂ ਗੱਲਾਂ ਕਰਨ ਦਾ ਤਰੀਕਾ ਸਿਖਾਇਆ ਜਾਂਦਾ, ਮਾਸ ਕਮਿਊਨੀਕੇਸ਼ਨ ਜਾਂ ਜਰਨਲਿਜ਼ਮ ਦੇ ਕੋਰਸ ਕੀਤੇ ਜਾਂਦੇ ਆ, ਇੱਦਾਂ ਹੀ ਖਬਰਾਂ ਨੂੰ ਸੁਣਨਾ ਤੇ ਖਬਰਾਂ ਨੂੰ ਪੜ੍ਹਨ ਦਾ ਵੀ ਇੱਕ ਤਰੀਕਾ ਹੋਣਾ, ਉਹ ਤੁਹਾਨੂੰ ਉਹਦਾ ਕਿਤੇ ਕੋਈ ਕੋਰਸ ਨਹੀਂ ਹੈਗਾ। ਥੋੜ੍ਹਾ ਜਿਹਾ ਜ਼ਰੂਰੀ ਨਹੀਂ ਹੈ ਕਿ ਜਿਹੜੀ ਗੱਲ ਆਪਾਂ ਬੋਲ ਰਹੇ ਹਾਂ ਵੀ ਉਹੀ ਬਿਲਕੁਲ ਠੀਕ ਹੈ, ਆਪਣੇ ਤਰੀਕੇ ਨਾਲ ਵੀ ਥੋੜ੍ਹਾ ਜਿਹਾ ਸੋਚ ਕੇ ਦੇਖੋ ਵੀ ਕਿੱਦਾਂ ਉਹਨਾਂ ਨੂੰ ਰਿਸਪੈਕਟ, ਕਿੱਦਾਂ ਇਹੋ ਜਿਹੇ ਜਿਹੜੇ ਲੋਕ ਹੈਗੇ ਆ ਉਹਨਾਂ ਨੂੰ ਰਿਸਪੈਕਟ ਦੇ ਨਾਲ ਲਿਖਿਆ ਜਾਂਦਾ, ਉਨਹੇ ਉਮਰ ਕੈਦ ਕੀ ਸਜ਼ਾ ਹੋਈ ਹੈ, ਉਹਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ। ਦੂਸਰੇ ਪਾਸੇ ਪਹਿਲਾਂ ਜ਼ਿਕਰ ਕਰ ਹਟਿਆ, ਜਿਹੜੇ ਦੂਜੇ ਹੈ ਹਾਲੇ ਅਦਾਲਤਾਂ ਵਿੱਚ ਕੇਸ ਪਤਾ ਨਹੀਂ ਕਦੋਂ ਨੂੰ ਚੱਲਣੇ ਆ, ਬਾਅਦ ਚ ਭਾਵੇਂ ਬਰੀ ਹੋ ਜਾਣ, ਪਰ ਉਹ ਜਦੋਂ ਅਰੈਸਟ ਹੀ ਹੁੰਦੇ ਆ ਉਸ ਵੇਲੇ ਸਾਡੇ ਵਾਲਾ ਭਾਈਚਾਰਾ ਲਿਖਦਾ ਜੀ ਤਿੰਨ ਅੱਤਵਾਦੀ ਭਾਰੀ ਹਥਿਆਰਾਂ ਸਮੇਤ ਗ੍ਰਿਫਤਾਰ।
ਉਹ ਇੱਦਾਂ ਲਿਖਦੇ ਆ। ਸੋ ਇਸ ਤਰੀਕੇ ਦੇ ਨਾਲ ਸਾਡਾ ਭਾਈਚਾਰਾ ਵੀ ਉਹਨਾਂ ਨੂੰ ਰਿਸਪੈਕਟ ਦੇਣ ਡਿਆ ਇਸ ਕਿਸਮ ਦੇ ਲੋਕਾਂ ਨੂੰ, ਜੋ ਕਿ ਵਾਜਬ ਗੱਲ ਨਹੀਂ ਹੈਗੀ। ਸਾਨੂੰ ਵੀ ਸ਼ਰਮਿੰਦਿਆ ਹੋਣਾ ਪੈਂਦਾ, ਸਾਨੂੰ ਵੀ ਤਕਲੀਫ ਹੁੰਦੀ ਹੈ ਕਿ ਯਾਰ ਸਾਡੇ ਵਾਲਾ ਭਾਈਚਾਰਾ ਕਰਨ ਕੀ ਡਿਆ ਹੈਗਾ। ਉਮੀਦ ਕਰਦੇ ਹਾਂ ਕਿ ਜ਼ਰੂਰ ਗੌਰ ਕੀਤਾ ਜਾਵੇ ਔਰ ਜਿਹੜੇ ਹੋਰ ਵੀ ਦੋਸ਼ੀ ਹੈ, ਉਮੀਦ ਕਰਦੇ ਹਾਂ ਕਿ ਇਕਤਾਲੀ ਤੇ ਭਾਵੇਂ ਕੋਈ ਤਰਤਾਲੀ ਵਰ੍ਹਿਆਂ ਬਾਅਦ ਹੀ ਸਹੀ, ਘੱਟੋ ਘੱਟ ਦੁਨੀਆ ਦੇ ਸਾਹਮਣੇ ਨਸ਼ਰ ਤਾਂ ਹੋਵੇ ਨਾ ਜੀ ਵੀ ਇਹਨਾਂ ਨੂੰ ਆਹ ਸਜ਼ਾਵਾਂ ਮਿਲੀਆਂ ਸੀ, ਪਰ ਆ ਜਾ ਕੇ ਜੇ ਸਮੁੱਚੇ ਰੂਪ 'ਚ ਕਿਹਾ ਜਾਵੇ ਤਾਂ ਇਹਨੂੰ ਇਨਸਾਫ ਤੇ ਨਹੀਂ ਕਿਹਾ ਜਾ ਸਕਦਾ, ਪਰ ਇਹ ਆ ਵੀ ਆਉਂਦੇ ਸਮੇਂ ਵਿੱਚ ਕਾਗਜ਼ਾਂ ਦੇ ਉੱਪਰ ਉਕਰੀਆਂ ਹੋਈਆਂ ਇਹ ਸਜ਼ਾਵਾਂ ਦੇ ਅੱਖਰ ਜਿਹੜੇ ਆ ਉਹ ਜ਼ਰੂਰ ਦੁਨੀਆ ਨੂੰ ਇੱਕ ਵਿਖਾਉਣ ਦੀ ਵਜ੍ਹਾ ਬਣਿਆ ਕਰਨਗੇ ਕਿ ਹਾਂ, ਇਸ ਮੁਲਕ ਦੇ ਵਿੱਚ ਇਹਨਾਂ ਲੋਕਾਂ ਨੇ ਆਹ ਕੁਝ ਕੀਤਾ ਸੀਗਾ ਔਰ ਅੰਤ ਨੂੰ ਉਹਨਾਂ ਨੂੰ ਸਜ਼ਾਵਾਂ ਇੱਥੋਂ ਦੀਆਂ ਅਦਾਲਤਾਂ ਵਿੱਚ ਜ਼ਰੂਰ ਹੋ ਗਈਆਂ ਸਨ।
ਬਿਲਕੁਲ, ਇਹ ਸਿਚੁਏਸ਼ਨ ਫਿਲਹਾਲ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।